ਆਪਣੀ ਪਤਨੀ ਅਤੇ ਆਪਣੇ ਬੱਚੇ ਦੇ ਚੰਗੇ ਭਵਿੱਖ ਲਈ ਇੱਕ ਪਤੀ ਵਿਦੇਸ਼ ਜਾਂਦਾ ਤੇ ਵਿਦੇਸ਼ ਦੀ ਧਰਤੀ ਤੇ ਜਾ ਕੇ ਉਹ ਅਜਿਹਾ ਫਸਦਾ ਕਿ ਮੁੜ ਕੇ ਉਹ ਵਾਪਸ ਨਹੀਂ ਆ ਸਕਦਾ। ਪਤਨੀ ਆਪਣੇ ਪਤੀ ਦੀ ਉਡੀਕ ਵਿੱਚ ਉਡੀਕਦੀ ਉਡੀਕਦੀ ਆਖਰਕਾਰ ਪਾਗਲ ਹੋ ਜਾਂਦੀ ਆ ਤੇ ਵੀਹ ਸਾਲ ਬਾਅਦ ਆ ਕੇ ਪਤੀ ਜਦੋਂ ਆਪਣੀ ਪਤਨੀ ਨੂੰ ਮਿਲਦਾ ਤਾਂ ਉਹਦੀ ਪਤਨੀ ਉਹਨੂੰ ਕਿਸ ਹਾਲਤ ਦੇ ਵਿੱਚ ਤੇ ਕਿੱਥੇ ਮਿਲਦੀ ਆ, ਇਸ ਦਰਦ ਭਰੀ ਕਹਾਣੀ ਬਾਰੇ ਗੱਲਬਾਤ ਕਰਾਂਗੇ। ਗੁਰਤੇਜ ਸਿੰਘ ਆਪਣੇ ਮਾਪਿਆਂ ਦੀ ਬਹੁਤ ਸੁਲਝੀ ਹੋਈ ਔਲਾਦ ਸੀ। ਗੁਰਤੇਜ ਸਿੰਘ ਦੇ ਪਿਤਾ ਕੋਲ ਬਹੁਤੀ ਜ਼ਮੀਨ ਨਹੀਂ ਸੀ, ਪਰ ਗੁਰਤੇਜ ਸਿੰਘ ਦੇ ਪਿਤਾ ਨੇ ਉਹਨੂੰ ਵਧੀਆ ਪੜ੍ਹਾਇਆ ਲਿਖਾਇਆ, ਕਿਉਂਕਿ ਹਰ ਇੱਕ ਮਾਂ-ਬਾਪ ਦੀ ਇਹੀ ਖਾਹਿਸ਼ ਹੁੰਦੀ ਆ, ਜਿਹੋ ਜਿਹੀ ਜ਼ਿੰਦਗੀ ਅਸੀਂ ਜੀ ਚੁੱਕੇ ਹਾਂ, ਸਾਡੀ ਔਲਾਦ ਉਸ ਤੋਂ ਵਧੀਆ ਜਿਉਵੇ। ਜੇ ਇੱਕ ਮਾਂ-ਬਾਪ ਅਨਪੜ੍ਹ ਨੇ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਉਹਨਾਂ ਦੀ ਔਲਾਦ ਉਹਨਾਂ ਤੋਂ ਵੱਧ ਪੜ੍ਹੇ ਲਿਖੇ ਤੇ ਨੌਕਰੀ ਕਰੇ। ਇਸੇ ਆਸ ਦੇ ਵਿੱਚ ਗੁਰਤੇਜ ਸਿੰਘ ਦੇ ਪਿਤਾ ਨੇ ਆਪਣੇ ਪੁੱਤਰ ਨੂੰ ਵਧੀਆ ਪੜ੍ਹਾਇਆ ਤੇ ਗੁਰਤੇਜ ਸਿੰਘ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਜਦੋਂ ਉਹਦੀ ਪੜ੍ਹਾਈ ਖਤਮ ਹੁੰਦੀ ਆ ਤਾਂ ਉਹ ਥਾਂ-ਥਾਂ ਨੌਕਰੀ ਲਈ ਧੱਕੇ ਖਾਂਦਾ, ਪਰ ਉਹਨੂੰ ਨੌਕਰੀ ਨਹੀਂ ਮਿਲਦੀ। ਆਖਰਕਾਰ ਗੁਰਤੇਜ ਦਾ ਵਿਆਹ ਕਰ ਦਿੱਤਾ ਜਾਂਦਾ ਤੇ ਉਹਦੀ ਪਤਨੀ ਵੀ ਪੜ੍ਹੀ ਲਿਖੀ ਹੁੰਦੀ ਆ। ਕੁੜੀ ਦਾ ਪਰਿਵਾਰ ਵੀ ਇੱਕ ਠੀਕ ਠਾਕ ਪਰਿਵਾਰ ਹੁੰਦਾ। ਗੁਰਤੇਜ ਸਿੰਘ ਦੀ ਪਤਨੀ ਜਸਵੀਰ ਕੌਰ ਇੱਕ ਸੁਲਝੀ ਹੋਈ ਤੇ ਇੱਕ ਸਿਆਣੀ ਧੀ ਹੁੰਦੀ ਆ। ਜਸਵੀਰ ਕੌਰ ਆਉਂਦੀ ਹੀ ਸਾਰਾ ਘਰ ਸੰਭਾਲ ਲੈਂਦੀ ਆ ਤੇ ਗੁਰਤੇਜ ਸਿੰਘ ਦੇ ਵਿਆਹ ਤੋਂ ਦੋ ਕੁ ਸਾਲ ਦੇ ਬਾਅਦ ਉਹਦੇ ਮਾਂ-ਪਿਓ ਵੀ ਅੱਗੜ ਪਿਛੜੇ ਇਸ ਦੁਨੀਆ ਤੋਂ ਚਲੇ ਜਾਂਦੇ ਆ। ਉਹਦੇ ਪਿਓ ਕੋਲ ਦੋ ਕੁ ਕਿੱਲੇ ਜ਼ਮੀਨ ਸੀ ਤੇ ਉਸ ਜ਼ਮੀਨ ਤੋਂ ਜੋ ਠੇਕਾ ਹਿੱਸਾ ਆਉਂਦਾ ਸੀ, ਉਹਦੇ ਨਾਲ ਗੁਰਤੇਜ ਸਿੰਘ ਦੇ ਪਰਿਵਾਰ ਦਾ ਗੁਜ਼ਾਰਾ ਔਖਾ ਸੀ। ਜਦੋਂ ਤੱਕ ਉਹ ਦੋਨੋਂ ਪਤੀ ਪਤਨੀ ਸੀ, ਹੱਥ ਘੁੱਟ ਕੇ ਚੱਲਦੇ ਰਹੇ। ਤੇ ਹੁਣ ਗੁਰਤੇਜ ਸਿੰਘ ਦੀ ਪਤਨੀ ਕੋਲ ਇੱਕ ਮੁੰਡਾ ਹੁੰਦਾ ਤੇ ਉਹ ਦੋਨੋਂ ਸੋਚਦੇ ਆ ਵੀ ਅਸੀਂ ਪੜ੍ਹੇ ਲਿਖੇ ਆ, ਅਸੀਂ ਵੀ ਆਪਣੇ ਬੱਚੇ ਨੂੰ ਵਧੀਆ ਪੜ੍ਹਾਵਾਂਗੇ। ਪਰ ਗੁਰਤੇਜ ਸਿੰਘ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਦੇਖ, ਮੈਂ ਇਸ ਆਸ ਦੇ ਵਿੱਚ ਇੰਨੀ ਵੱਡੀ ਡਿਗਰੀ ਹਾਸਲ ਕੀਤੀ ਕਿ ਮੈਨੂੰ ਨੌਕਰੀ ਮਿਲੂ, ਮੈਨੂੰ ਨੌਕਰੀ ਨਹੀਂ ਮਿਲੀ ਤੇ ਨੌਕਰੀ ਤੋਂ ਬਿਨਾਂ ਤਾਂ ਬੱਚੇ ਪੜ੍ਹਾਉਣੇ ਔਖੇ ਬਹੁਤ ਆ, ਮਹਿੰਗਾਈ ਬਹੁਤ ਆ। ਉਹ ਕਹਿੰਦੀ ਫਿਰ ਕੀ ਕਰ ਸਕਦੇ ਆ, ਹੁਣ ਆਪਾਂ ਗੁਜ਼ਾਰਾ ਤਾਂ ਕਰਨਾ ਹੀ ਆ, ਕਿਵੇਂ ਮਰਜ਼ੀ ਕਰੀਏ। ਉਹ ਕਹਿੰਦਾ ਮੇਰਾ ਨਾ ਇੱਕ ਦੋਸਤ ਆ ਜਿਹੜਾ ਬਾਹਰ ਗਿਆ ਹੋਇਆ, ਜੇ ਮੈਂ ਉਹਦੇ ਨਾਲ ਗੱਲ ਕਰਾਂ, ਮੈਂ ਪੰਜ ਸਾ ਪੰਜ ਚਾਰ ਸਾਲ ਬਾਹਰ ਲਾ ਆਵਾਂ, ਓਨੇ ਟਾਈਮ 'ਚ ਮੈਂ ਵਧੀਆ ਪੈਸਾ ਕਮਾ ਕੇ ਪੈਸਾ ਆਪਾਂ ਜੋੜ ਲਾਂਗੇ, ਫਿਰ ਆ ਕੇ ਮੈਂ ਆਪਣੀ ਖੇਤੀਬਾੜੀ ਸਾਂਭ ਲੂੰ ਅਤੇ ਆਪਾਂ ਬੱਚੇ ਨੂੰ ਪੜ੍ਹਾਉਣ ਜੋਗੇ ਹੋ ਜਾਂਗੇ। ਜਸਵੀਰ ਕੌਰ ਗੁਰਤੇਜ ਨੂੰ ਕਹਿੰਦੀ ਵੀ ਗੱਲ ਤਾਂ ਤੁਹਾਡੀ ਵੀ ਠੀਕ ਆ, ਪਰ ਬੱਚਾ ਛੋਟਾ, ਮੈਂ ਇਹਨੂੰ ਕਿਵੇਂ ਸੰਭਾਲੂੰ? ਉਹ ਕਹਿੰਦਾ ਵੀ ਸੰਭਾਲ ਲੇਂਗੀ, ਮਾਵਾਂ ਇਕੱਲੀਆਂ ਬੱਚਿਆਂ ਨੂੰ ਸੰਭਾਲ ਲੈਂਦੀਆਂ ਹੁੰਦੀਆਂ, ਪਿਓਆਂ ਤੋਂ ਨਹੀਂ ਸਾਂਭਦੇ ਹੁੰਦੇ, ਮੈਨੂੰ ਤੇਰੇ 'ਤੇ ਭਰੋਸਾ। ਅਤੇ ਚਲੋ ਜਸਵੀਰ ਕੌਰ ਨੂੰ ਵੀ ਹੌਸਲਾ ਹੋ ਜਾਂਦਾ ਵੀ ਪੰਜ ਚਾਰ ਸਾਲ ਦੀ ਤਾਂ ਗੱਲ ਆ।
ਗੁਰਤੇਜ ਸਿੰਘ ਆਪਣੇ ਦੋਸਤ ਨਾਲ ਗੱਲ ਕਰਕੇ ਬਾਹਰਲੇ ਦੇਸ਼ ਚਲਿਆ ਜਾਂਦਾ। ਇੱਕ ਸੋਹਣੀ ਜ਼ਿੰਦਗੀ ਦੀ ਉਮੀਦ ਦੋਨਾਂ ਦੀਆਂ ਅੱਖਾਂ ਦੇ ਵਿੱਚ ਹੁੰਦੀ ਆ। ਭਾਵੇਂ ਕਿ ਉਹਨਾਂ ਦੇ ਵਿਆਹ ਨੂੰ ਥੋੜ੍ਹਾ ਟਾਈਮ ਹੋਇਆ ਹੁੰਦਾ ਤੇ ਉਹਨਾਂ ਦਾ ਬੇਟਾ ਜਿਹੜਾ ਤਿੰਨ ਕੁ ਸਾਲ ਦਾ ਹੀ ਹੁੰਦਾ, ਪਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਇੱਕ ਦੂਜੇ ਤੋਂ ਅਲੱਗ ਹੋਣਾ। ਜਸਵੀਰ ਕੌਰ ਗੁਰਤੇਜ ਨੂੰ ਹੌਸਲਾ ਦੇ ਕੇ ਬਾਹਰ ਤੋਰ ਦਿੰਦੀ ਆ। ਉਹਦੇ ਅੰਦਰ ਇਕੱਲੇਪਣ ਦਾ ਦਰਦ ਹੁੰਦਾ, ਇਕੱਲੇ ਰਹਿਣ ਦਾ ਦਰਦ ਹੁੰਦਾ, ਪਰ ਉਹ ਆਪਣੇ ਬੱਚੇ ਦੇ ਭਵਿੱਖ ਬਾਰੇ ਸੋਚਦੀ ਹੈ ਅਤੇ ਸੋਚਦੀ ਹੈ ਵੀ ਨਹੀਂ, ਬੱਚਿਆਂ ਲਈ ਤਾਂ ਮਾਂ ਪਿਓ ਨੂੰ ਸੌ ਸੌ ਸਮਝੌਤੇ ਕਰਨੇ ਪੈਂਦੇ ਆ, ਵੀ ਕਿਹੜਾ ਬਾਹਲੀ ਲੰਬੀ ਗੱਲ ਹੈਗੀ, ਵੀ ਆ ਜਾਊਗਾ ਚੱਲ। ਗੁਰਤੇਜ ਚਲਿਆ ਜਾਂਦਾ। ਸ਼ੁਰੂ ਸ਼ੁਰੂ ਦੇ ਵਿੱਚ ਜਾ ਕੇ ਗੁਰਤੇਜ ਜਸਵੀਰ ਨੂੰ ਪੈਸੇ ਭੇਜਦਾ ਰਹਿੰਦਾ, ਉਹਦੇ ਨਾਲ ਗੱਲਬਾਤ ਵੀ ਕਰਦਾ ਰਹਿੰਦਾ। ਦਿਨ ਗੁਜ਼ਰਦੇ ਆ, ਮਹੀਨੇ ਗੁਜ਼ਰ ਜਾਂਦੇ ਆ ਤੇ ਵਰ੍ਹੇ ਬੀਤ ਜਾਂਦੇ ਆ। ਤਿੰਨ ਕੁ ਸਾਲ ਤੱਕ ਗੁਰਤੇਜ ਪੈਸੇ ਵੀ ਭੇਜਦਾ, ਫੋਨ ਵੀ ਕਰਦਾ ਤੇ ਤਿੰਨ ਸਾਲ ਬਾਅਦ ਅਚਾਨਕ ਗੁਰਤੇਜ ਦਾ ਅਤਾ ਪਤਾ ਨਹੀਂ ਲੱਗਦਾ। ਉਹ ਪੈਸੇ ਭੇਜਣੇ ਬੰਦ ਕਰ ਦਿੰਦਾ ਤੇ ਫੋਨ ਵੀ ਨਹੀਂ ਕਰਦਾ। ਸ਼ੁਰੂ ਸ਼ੁਰੂ ਦੇ ਵਿੱਚ ਜਸਵੀਰ ਕੌਰ ਨੂੰ ਇਹ ਲੱਗਿਆ ਵੀ ਸ਼ਾਇਦ ਉਹ ਕੰਮ ਦੇ ਵਿੱਚ ਇੰਨਾ ਵਿਅਸਤ ਹੋ ਗਿਆ, ਪਰ ਫਿਰ ਉਹ ਸੋਚਦੀ ਵੀ ਕੰਮ ਤਾਂ ਜਿੰਨਾ ਮਰਜ਼ੀ ਹੋਵੇ, ਬੰਦਾ ਆਪਦੇ ਪਰਿਵਾਰ ਨੂੰ ਤਾਂ ਯਾਦ ਕਰਦਾ ਹੀ ਆ, ਵੀ ਪਹਿਲਾਂ ਪੈਸੇ ਵੀ ਭੇਜਦਾ ਸੀ, ਚੱਲ ਜੇ ਨਹੀਂ ਹੈ ਨਾ ਟਾਈਮ ਜ਼ਿਆਦਾ ਫੋਨ ਕਰਨ ਦਾ, ਵੀ ਹਾਲ ਚਾਲ ਪੁੱਛਦਾ ਦੱਸਦਾ ਰਹੇ, ਪੈਸੇ ਭੇਜਦਾ ਰਹੇ, ਵੀ ਨਾ ਕੋਈ ਪੈਸੇ ਭੇਜਦਾ। ਤੇ ਹੁਣ ਜਦੋਂ ਕੋਈ ਰਿਸ਼ਤੇਦਾਰ ਗੱਲ ਕਰਦਾ ਤੇ ਜਸਵੀਰ ਕੌਰ ਅਗਲੇ ਨੂੰ ਦੱਸਦੀ ਆ ਵੀ ਕਈ ਮਹੀਨੇ ਹੋ ਗਏ ਵੀ ਨਾ ਫੋਨ ਆਇਆ ਨਾ ਪੈਸੇ ਆਏ ਆ। ਤਾਂ ਉਹੀ ਡਰ ਜਿਹੜਾ ਅਕਸਰ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ, ਲੋਕੀ ਉਹਨੂੰ ਕਹਿਣ ਲੱਗ ਗਏ ਸੀ, ਰਿਸ਼ਤੇਦਾਰ ਵੀ ਕਹਿਣ ਲੱਗ ਗਏ ਸੀ ਵੀ ਤੂੰ ਗੁਰਤੇਜ ਨੂੰ ਬਾਹਰ ਭੇਜ ਕੇ ਗਲਤ ਕੀਤਾ, ਵੀ ਗੁਰਤੇਜ ਨੇ ਤਾਂ ਬਾਹਰ ਜਾ ਕੇ ਵਿਆਹ ਕਰਾ ਲਿਆ ਹੋਊ, ਵੀ ਨਹੀਂ ਤੈਨੂੰ ਫੋਨ ਕਰਦਾ ਹੈ ਨਾ। ਜਸਵੀਰ ਕਹਿ ਦਿੰਦੀ ਵੀ ਨਹੀਂ, ਗੁਰਤੇਜ ਮੈਨੂੰ ਧੋਖਾ ਨਹੀਂ ਦੇ ਸਕਦਾ, ਮੇਰੇ ਬਿਨਾਂ ਉਹ ਕਿਸੇ ਨਾਲ ਵਿਆਹ ਕਰਨ ਬਾਰੇ ਬਿਲਕੁਲ ਵੀ ਨਹੀਂ ਸੋਚ ਸਕਦਾ। ਚਲੋ ਉਹ ਭਰੋਸਾ ਕਰਦੀ ਹੈ ਤੇ ਉਹ ਸੋਚਦੀ ਹੈ ਵੀ ਗੁਰਤੇਜ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਨਾ ਫਸ ਗਿਆ ਹੋਵੇ। ਉਹ ਉਹਦੇ ਦੋਸਤ ਨੂੰ ਫੋਨ ਕਰਦੀ ਆ ਤੇ ਉਹਦੇ ਦੋਸਤ ਦਾ ਜਿਹੜਾ ਨੰਬਰ ਹੁੰਦਾ ਉਹ ਵੀ ਨਹੀਂ ਲੱਗ ਰਿਹਾ ਹੁੰਦਾ। ਹੁਣ ਬਾਹਰਲਾ ਦੇਸ਼ ਸੀ, ਹੋਰ ਕਿਸੇ ਨੂੰ ਉਹ ਜਾਣਦੀ ਨਹੀਂ ਸੀ, ਪਰ ਉਹ ਉਡੀਕ ਕਰਦੀ ਆ। ਤੇ ਹੁਣ ਜਿਵੇਂ ਪਹਿਲਾਂ ਗੁਰਤੇਜ ਪੈਸੇ ਭੇਜਦਾ ਸੀ, ਪੈਸੇ ਨਹੀਂ ਆਉਂਦੇ ਸੀ ਤੇ ਜਸਵੀਰ ਦਾ ਗੁਜ਼ਾਰਾ ਵੀ ਮੁਸ਼ਕਿਲ ਸੀ। ਜਸਵੀਰ ਪੜ੍ਹੀ ਲਿਖੀ ਸੀ, ਉਹਨੇ ਕੀ ਕੀਤਾ, ਉਹਨੇ ਆਪਣੇ ਘਰ ਦੇ ਵਿੱਚ ਹੀ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕਰਤਾ। ਦੇਖਦੇ ਦੇਖਦੇ ਉਹਦੇ ਕੋਲੇ ਤੀਹ ਚਾਲੀ ਬੱਚੇ ਟਿਊਸ਼ਨ ਲਈ ਆ ਜਾਂਦੇ ਆ। ਉਹਨਾਂ ਤੋਂ ਉਹ ਜਿਹੜੇ ਵੀ ਪੈਸੇ ਲੈਂਦੀ ਆ, ਉਹਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਸੋਹਣਾ ਚੱਲਦਾ। ਉਹ ਆਪਣੇ ਜਵਾਕ ਨੂੰ ਪਾਲ ਰਹੀ ਆ, ਵਧੀਆ ਸਕੂਲ 'ਚ ਪੜ੍ਹਾ ਵੀ ਰਹੀ ਆ, ਕਬੀਲਦਾਰੀ ਵੀ ਦੇਖ ਰਹੀ ਆ ਤੇ ਨਾਲ ਨਾਲ ਉਹ ਆਪਣੇ ਪਤੀ ਗੁਰਤੇਜ ਦਾ ਇੰਤਜ਼ਾਰ ਵੀ ਕਰ ਰਹੀ ਆ। ਸਵੇਰੇ ਅੱਖ ਖੁੱਲ੍ਹਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਉਹ ਕਿਹੜਾ ਪਲ ਸੀ ਜਿਹੜਾ ਜਸਵੀਰ ਦੇ ਖਿਆਲਾਂ ਵਿੱਚ ਗੁਰਤੇਜ ਦੀ ਯਾਦ ਨਹੀਂ ਸੀ ਲੈ ਕੇ ਆਉਂਦਾ। ਉਹ ਹਰ ਟਾਈਮ ਗੁਰਤੇਜ ਬਾਰੇ ਸੋਚਦੀ, ਗੁਰਤੇਜ ਨੂੰ ਯਾਦ ਕਰਦੀ, ਉਹਨੂੰ ਅੰਦਰੇ ਅੰਦਰ ਵਾਜਾਂ ਮਾਰਦੀ, ਗੁਰਤੇਜ ਤੂੰ ਤਾਂ ਮੇਰੇ ਬਿਨਾਂ ਪਲ ਨਹੀਂ ਰਹਿੰਦਾ ਸੀ, ਤੂੰ ਕਿੰਨਾ ਵੀ ਕੰਮ 'ਚ ਵਿਅਸਤ ਹੁੰਦਾ ਤੂੰ ਮੈਨੂੰ ਫੋਨ ਜ਼ਰੂਰ ਕਰਦਾ ਸੀ। ਕਿਤੇ ਲੋਕਾਂ ਦੀਆਂ ਗੱਲਾਂ ਸੱਚ ਤਾਂ ਨਹੀਂ ਹੋ ਜਾਣਗੀਆਂ, ਕਿਤੇ ਲੋਕਾਂ ਦੇ ਤਾਨੇ ਮਿਹਣੇ ਸੱਚ ਤਾਂ ਨਹੀਂ ਹੋ ਜਾਣਗੇ, ਕਿਤੇ ਸੱਚੀ ਤੂੰ ਕਿਸੇ ਹੋਰ ਦਾ ਤਾਂ ਨਹੀਂ ਹੋ ਗਿਆ।
ਫਿਰ ਕਹਿੰਦੀ, ਨਹੀਂ ਨਹੀਂ ਜਸਵੀਰ ਕੌਰੇ, ਤੂੰ ਐਂ ਕਿਉਂ ਸੋਚਦੀ ਆ? ਗੁਰਤੇਜ ਭਲਾ ਤੇਰੇ ਬਿਨਾਂ ਕਿਸੇ ਦਾ ਹੋ ਸਕਦਾ? ਹੇ ਪਰਮਾਤਮਾ, ਤੂੰ ਜਿੱਥੇ ਵੀ ਆ, ਮੇਰੀ ਗੱਲ ਸੁਣ, ਮੇਰੇ ਗੁਰਤੇਜ ਨੂੰ ਕੋਈ ਤੱਤੀ ਵਾ ਨਾ ਲੱਗੇ। ਮੈਂ ਉਹਦਾ ਜੁੱਗਾਂ ਜੁੱਗਾਂ ਤੱਕ ਇੰਤਜ਼ਾਰ ਕਰ ਸਕਦੀ ਹਾਂ, ਪਰ ਮੇਰਾ ਦਿਲ ਕਹਿੰਦਾ ਵੀ ਮੇਰਾ ਗੁਰਤੇਜ ਜ਼ਰੂਰ ਆਊਗਾ। ਫਿਰ ਉਹ ਅਗਲੇ ਹੀ ਪਲ ਆਪਣੇ ਆਪ ਨੂੰ ਤਸੱਲੀ ਵੀ ਦੇ ਲੈਂਦੀ ਸੀ। ਸਮਾਂ ਗੁਜ਼ਰਿਆ, ਗੁਰਤੇਜ ਦਾ ਕੋਈ ਅਤਾ ਪਤਾ ਨਹੀਂ ਮਿਲਦਾ ਅਤੇ ਇੱਧਰ ਜਸਵੀਰ ਆ ਜਿਹੜੀ, ਉਹ ਆਪਣੇ ਕੰਮਾਂ ਦੇ ਵਿੱਚ, ਆਪਣੀ ਕਬੀਲਦਾਰੀ ਦੇ ਵਿੱਚ ਇੰਨੀ ਰੁੱਝ ਜਾਂਦੀ ਆ ਵੀ ਉਹ ਲੋਕਾਂ ਨਾਲ ਵਿਚਰਨਾ ਜਿਹੜਾ ਘੱਟ ਕਰ ਦਿੰਦੀ ਆ। ਗੁਰਤੇਜ ਦੇ ਨਾ ਮਿਲਣ ਦਾ ਵਿਛੋੜਾ, ਨਾ ਮਿਲਣ ਦਾ ਗਮ ਉਹਨੂੰ ਅੰਦਰੇ ਅੰਦਰ ਖਾਂਦਾ ਰਹਿੰਦਾ। ਉਹ ਇਕੱਲੀ ਬੋਲਦੀ ਰਹਿੰਦੀ ਆ। ਕੁਛ ਸਮੇਂ ਤੱਕ ਤਾਂ ਉਹ ਆਪਣੀ ਕਬੀਲਦਾਰੀ ਨੂੰ ਵਧੀਆ ਸਮੇਟ ਲੈਂਦੀ ਆ। ਟਿਊਸ਼ਨ ਪੜ੍ਹਾ ਪੜ੍ਹਾ ਕੇ ਉਹ ਪੈਸੇ ਵੀ ਇਕੱਠੇ ਕਰ ਲੈਂਦੀ ਆ ਅਤੇ ਉਹਦਾ ਮੁੰਡਾ ਜਿਹੜਾ ਵੱਡਾ ਹੁੰਦਾ ਜਾਂਦਾ। ਹੁਣ ਜਿਹੜੇ ਬੱਚੇ ਨੇ ਆਪਣੇ ਪਿਓ ਦੀ ਸ਼ਕਲ ਤੱਕ ਨਹੀਂ ਵੇਖੀ, ਬਹੁਤ ਛੋਟਾ ਸੀ ਉਹ ਜਦੋਂ ਉਹਦਾ ਪਿਓ ਗਿਆ ਸੀ, ਉਹਨੂੰ ਆਪਣੇ ਪਿਓ ਦੇ ਹੋਣ ਜਾਂ ਨਾ ਹੋਣ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਪਰ ਜਦੋਂ ਜਸਵੀਰ ਆਪਣੇ ਪਿਓ ਦੀਆਂ ਗੱਲਾਂ ਕਰਦੀ, ਉਹਦੇ ਬਾਰੇ ਹੀ ਗੱਲਾਂ ਕਰਦੀ ਰਹਿੰਦੀ, ਤਾਂ ਉਹਦਾ ਮੁੰਡਾ ਸੀ ਨਾ ਜਿਹੜਾ, ਉਹ ਵੀ ਖਿਝ ਜਾਂਦਾ ਸੀ। ਕਹਿੰਦਾ, ਮਾਂ ਤੂੰ ਹੀ ਕਹਿੰਦੀ ਰਹਿੰਦੀ ਆ ਤੇਰਾ ਪਿਓ ਤੇਰਾ ਪਿਓ, ਉਹਨੇ ਤਾਂ ਤੈਨੂੰ ਕਦੇ ਫੋਨ ਵੀ ਨਹੀਂ ਕੀਤਾ। ਮੇਰੀ ਤਾਂ ਜਿੱਦਾਂ ਦੀ ਸੁਰਤ ਸੰਭਲੀ ਆ, ਮੈਨੂੰ ਤਾਂ ਕਦੇ ਮੇਰੇ ਪਿਓ ਦਾ ਫੋਨ ਨਹੀਂ ਆਇਆ। ਮੈਂ ਕੀ ਸਮਝਾਂ ਮੇਰਾ ਪਿਓ ਕੌਣ ਆ? ਕੀ ਪਤਾ ਉਹ ਹੈਗਾ ਵੀ ਹੈ ਕਿ ਨਹੀਂ, ਕੀ ਪਤਾ ਉਹ ਕਿਸੇ ਹੋਰ ਨਾਲ ਰਹਿੰਦਾ ਹੋਵੇ। ਉਹ ਵੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਸੀ ਅਤੇ ਜਸਵੀਰ ਆ ਜਿਹੜੀ, ਉਹ ਬਿਲਕੁਲ ਇਕੱਲੀ ਹੋ ਜਾਂਦੀ ਆ, ਪਰ ਫਿਰ ਵੀ ਉਹ ਆਪਣੇ ਆਪ ਨੂੰ ਮਜ਼ਬੂਤ ਰੱਖਦੀ ਆ। ਵਰ੍ਹੇ ਬੀਤ ਜਾਂਦੇ ਆ ਅਤੇ ਪੰਦਰਾਂ ਸਾਲ ਦਾ ਸਮਾਂ ਗੁਜ਼ਰ ਜਾਂਦਾ। ਪੰਦਰਾਂ ਸਾਲਾਂ ਦੇ ਵਿੱਚ ਗੁਰਤੇਜ ਅਤੇ ਜਸਵੀਰ ਦਾ ਮੁੰਡਾ ਜਿਹੜਾ ਉਹ ਅਠਾਰਾਂ ਸਾਲ ਦਾ ਹੋ ਜਾਂਦਾ। ਅਠਾਰਾਂ ਸਾਲ ਦਾ ਨੌਜਵਾਨ ਗੱਭਰੂ, ਜਿਹਨੇ ਆਪਣੇ ਪਿਓ ਦੀ ਕਦੇ ਮਤਲਬ ਗੱਲ ਨਹੀਂ ਸੁਣੀ ਸੀ, ਕਦੇ ਆਵਾਜ਼ ਨਹੀਂ ਸੁਣੀ ਸੀ, ਉਹਨੂੰ ਪਿਓ ਦੇ ਹੋਣ ਨਾ ਹੋਣ ਦਾ ਕੋਈ ਫਰਕ ਨਹੀਂ ਪੈਂਦਾ ਸੀ। ਪਰ ਜਸਵੀਰ ਉੱਥੇ ਦੀ ਉੱਥੇ ਖੜ੍ਹੀ ਰਹਿੰਦੀ ਆ ਗੁਰਤੇਜ ਦੀਆਂ ਯਾਦਾਂ ਦੇ ਵਿੱਚ। ਅਤੇ ਇੱਧਰੋਂ ਜਿਹੜਾ ਇਹਨਾਂ ਦਾ ਬੇਟਾ, ਉਹਦੀ ਪੜ੍ਹਾਈ ਪੂਰੀ ਹੋ ਜਾਂਦੀ ਆ, ਉਹਦੀ ਮਾਂ ਉਹਨੂੰ ਡਿਗਰੀ ਕਰਵਾ ਦਿੰਦੀ ਆ। ਡਿਗਰੀ ਕਰਦਾ ਉਹ, ਡਿਗਰੀ ਕਰਕੇ ਉਹਦੇ ਵਧੀਆ ਨੰਬਰ ਆਉਂਦੇ ਆ ਅਤੇ ਸ਼ਹਿਰ ਦੇ ਵਿੱਚ ਹੀ ਉਹ ਕਿਸੇ ਵਧੀਆ ਕੰਪਨੀ ਦੇ ਵਿੱਚ ਨੌਕਰੀ ਕਰਨ ਲੱਗ ਜਾਂਦਾ। ਅਤੇ ਜਸਵੀਰ ਨੂੰ ਇਹ ਤਸੱਲੀ ਹੁੰਦੀ ਆ ਵੀ ਚਲੋ ਮੇਰਾ ਹੈ ਨਾ ਜਿਹੜਾ ਜ਼ਿੰਦਗੀ ਦਾ ਸੰਘਰਸ਼ ਆ, ਮੇਰਾ ਜਿਹੜਾ ਤਿਆਗ ਆ, ਉਹ ਮਿਹਨਤ ਦਾ ਮੇਰੀ ਦਾ ਮੁੱਲ ਮੋੜਿਆ ਉਹਨੇ, ਮੇਰੀ ਮਿਹਨਤ ਰੰਗ ਲਿਆਈ ਆ, ਮੇਰਾ ਪੁੱਤ ਆ ਜਿਹੜਾ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ। ਅਤੇ ਪਰ ਫਿਰ ਵੀ ਉਹ ਕਦੇ ਨਾ ਕਦੇ ਗੁਰਤੇਜ ਨੂੰ ਆਵਾਜ਼ਾਂ ਮਾਰਦੀ ਆ ਅਤੇ ਉਹਨੂੰ ਯਾਦ ਕਰਦੀ ਕਹਿੰਦੀ ਆ, ਗੁਰਤੇਜ ਤੂੰ ਤਾਂ ਆਪਣੇ ਜਵਾਕ ਦਾ ਮੂੰਹ ਦੇਖਣਾ ਵੀ ਮੁੜ ਕੇ ਜ਼ਰੂਰੀ ਨਹੀਂ ਸਮਝਿਆ। ਤੂੰ ਦੇਖ ਆਪਣਾ ਪੁੱਤਰ ਗੱਭਰੂ ਹੋ ਗਿਆ, ਆਪਣੇ ਪੁੱਤ ਦਾ ਵਿਆਹ ਕਰਨਾ, ਇਕੱਲੀ ਨੇ ਮੈਂ ਹੁਣ ਤੱਕ ਤਾਂ ਸਾਰਾ ਕੁਝ ਸੰਭਾਲ ਲਿਆ, ਤੂੰ ਤਾਂ ਚੰਦਰਿਆ ਮੁੜ ਕੇ ਆਇਆ ਹੀ ਨਹੀਂ। ਆਪਾਂ ਤਾਂ ਚਾਵਾਂ ਲਾਡਾਂ ਨਾਲ ਆਪਣੇ ਪੁੱਤ ਦਾ ਵਿਆਹ ਕਰਨਾ ਸੀ। ਪਰ ਗੁਰਤੇਜ ਹੋਵੇ ਤਾਂ ਸੁਣੇ ਨਾ, ਹੁਣ ਗੁਰਤੇਜ ਉਹਦੇ ਕੋਲ ਹੀ ਹੈ ਨਹੀਂ ਸੀ। ਚਲੋ ਹੁਣ ਮੁੰਡਾ ਜਿਹੜਾ ਆਪਣੀ ਨੌਕਰੀ ਦੇ ਵਿੱਚ ਵਿਅਸਤ ਹੋ ਜਾਂਦਾ ਅਤੇ ਉਹ ਸ਼ਹਿਰ ਹੀ ਇੱਕ ਫਲੈਟ ਲੈ ਕੇ ਰਹਿਣ ਲੱਗ ਜਾਂਦਾ।
ਪਰ ਜਸਵੀਰ ਆ ਜਿਹੜੀ ਉਸ ਘਰ ਚੋਂ ਨਹੀਂ ਜਾਂਦੀ, ਕਿਉਂਕਿ ਉਹ ਕਹਿੰਦੀ ਆ ਵੀ ਇੱਥੇ ਮੇਰੇ ਗੁਰਤੇਜ ਦੀਆਂ ਯਾਦਾਂ ਨੇ ਤੇ ਜਦੋਂ ਵੀ ਗੁਰਤੇਜ ਆਊਗਾ ਤਾਂ ਇਸ ਘਰ ਦੇ ਵਿੱਚ ਹੀ ਆਊਗਾ। ਹੁਣ ਹੋਰ ਪੰਜ ਸਾਲ ਬੀਤ ਜਾਂਦੇ ਆ ਤੇ ਜਿਹੜਾ ਉਹਦਾ ਮੁੰਡਾ ਗਾ ਉਹ ਗੱਭਰੂ ਹੋ ਜਾਂਦਾ। ਜਿਹੜੀ ਕੰਪਨੀ ਦੇ ਵਿੱਚ ਉਹਦਾ ਮੁੰਡਾ ਨੌਕਰੀ ਕਰਦਾ ਹੁੰਦਾ, ਉੱਥੇ ਹੀ ਇੱਕ ਕੁੜੀ ਉਹਨੂੰ ਪਸੰਦ ਆ ਜਾਂਦੀ ਆ ਤੇ ਉਹ ਆਪਣੀ ਮਾਂ ਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਦਾ ਕਿ ਮੈਨੂੰ ਕੁੜੀ ਪਸੰਦ ਆ, ਮੈਂ ਵਿਆਹ ਕਰਾਉਣਾ। ਬਸ ਉਹ ਆਪਣੀ ਮਾਂ ਨੂੰ ਦੱਸਦਾ, ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਤੇਰੀ ਨੂੰਹ ਲੱਭ ਲਈ ਆ, ਬਸ ਮੈਂ ਵਿਆਹ ਕਰਾਉਣਾ। ਉਹ ਕਹਿੰਦੀ, ਪੁੱਤ ਤੇਰੇ ਪਿਓ ਨੂੰ ਉਡੀਕ ਲਈਏ। ਉਹ ਕਹਿੰਦਾ, ਮਾਂ ਮੇਰੇ ਪਿਓ ਨੂੰ ਉਡੀਕਦੀ ਤਾਂ ਤੂੰ ਬੁੜੀ ਹੋ ਗਈ, ਜਵਾਨੀ ਤੇਰੀ ਗੁਜ਼ਰ ਗਈ, ਕਾਲਿਆਂ ਤੋਂ ਤੇਰੇ ਵਾਲ ਚਿੱਟੇ ਹੋ ਗਏ ਤੇ ਹੁਣ ਮੈਂ ਵੀ ਆਪਦੇ ਵਾਲ ਚਿੱਟੇ ਕਰਨੇ ਆ। ਦੇਖ, ਜਿਹੜੇ ਪਿਓ ਦਾ ਮੈਂ ਹਜੇ ਤੱਕ ਮੂੰਹ ਨਹੀਂ ਦੇਖਿਆ, ਆਵਾਜ਼ ਨਹੀਂ ਸੁਣੀ, ਉਸ ਪਿਓ ਦਾ ਮੈਨੂੰ ਕੀ ਪਤਾ ਕਦੇ ਆਊਗਾ ਕਿ ਨਾ। ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਆ, ਮੈਂ ਤਾਂ ਅੱਗੇ ਵਧਣਾ, ਤੂੰ ਉੱਥੇ ਹੀ ਖੜੀ ਰਹਿਣਾ, ਖੜੀ ਰਹਿ, ਤੂੰ ਕਰੀ ਚੱਲ ਮੇਰੇ ਪਿਓ ਦਾ ਇੰਤਜ਼ਾਰ, ਮੇਰੇ ਤੋਂ ਨਹੀਂ ਹੁੰਦਾ। ਜਸਵੀਰ ਨੂੰ ਆਪਣੇ ਪੁੱਤ ਦੀਆਂ ਇਹ ਗੱਲਾਂ ਬਹੁਤ ਕੌੜੀਆਂ ਲੱਗੀਆਂ, ਪਰ ਉਹ ਚੁੱਪ ਕਰਕੇ ਪਾਣੀ ਵਾਂਗੂ ਸਾਰੀਆਂ ਗੱਲਾਂ ਪੀ ਜਾਂਦੀ ਆ ਤੇ ਉਹ ਸੋਚਦੀ ਵੀ ਆ ਵੀ ਗੱਲ ਵੀ ਸਹੀ ਆ ਜਵਾਕ ਦੀ, ਜਿਹੜਾ ਗੁਰਤੇਜ ਹੁਣ ਤੱਕ ਨਹੀਂ ਆਇਆ, ਹੁਣ ਕੀ ਪਤਾ ਆਊ ਕਿ ਨਹੀਂ। ਹੁਣ ਉਹਨੂੰ ਵੀ ਇਹ ਲੱਗਣ ਲੱਗ ਗਿਆ ਸੀ ਵੀ ਸ਼ਾਇਦ ਗੁਰਤੇਜ ਨੇ ਉੱਥੇ ਵਿਆਹ ਕਰਾ ਲਿਆ ਤੇ ਆਪਣੀ ਅੱਡ ਜ਼ਿੰਦਗੀ ਹੈ ਜਿਹੜੀ ਉਹ ਵਸਾ ਲਈ, ਵੀ ਮੈਨੂੰ ਤਾਂ ਉਹ ਭੁੱਲ ਗਿਆ। ਇਸ ਗਮ ਦੇ ਵਿੱਚ ਜਸਵੀਰ ਕੌਰ ਕੱਲੀ ਬੋਲਦੀ ਰਹਿੰਦੀ ਆ, ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਘਰ ਦੇ ਵਿੱਚ ਕੱਲੀ ਰਹਿੰਦੀ ਜਸਵੀਰ ਦਾ ਇਕੱਲਾਪਣ ਉਹਦੀ ਮਾਨਸਿਕ ਹਾਲਤ ਇੱਥੋਂ ਤੱਕ ਖਰਾਬ ਕਰ ਦਿੰਦਾ ਵੀ ਉਹ ਪਾਗਲ ਹੋ ਜਾਂਦੀ ਆ। ਕੱਲੀ ਉਹ ਕਦੇ ਵੈਣ ਪਾਉਣ ਲੱਗ ਜਾਂਦੀ ਆ, ਕਦੇ ਆਪਣੇ ਪੁੱਤ ਦੇ ਵਿਆਹ ਦੇ ਗੀਤ ਗਾਉਣ ਲੱਗ ਜਾਂਦੀ ਆ ਤੇ ਕਦੇ ਉਹ ਕਿਸੇ ਨੂੰ ਗਾਲਾਂ ਕੱਢਣ ਲੱਗ ਜਾਂਦੀ ਆ, ਕਦੇ ਕਿਸੇ ਨੂੰ ਆਵਾਜ਼ਾਂ ਮਾਰਨ ਲੱਗ ਜਾਂਦੀ ਆ, ਕਦੇ ਹੱਸਦੀ ਆ, ਕਦੇ ਰੋਂਦੀ ਆ। ਕਹਿਣ ਤੋਂ ਭਾਵ ਕਿ ਉਹਦੀ ਹਾਲਤ ਬਿਲਕੁਲ ਪਾਗਲਾਂ ਵਾਲੀ ਹੋ ਜਾਂਦੀ, ਉਹ ਪਾਗਲ ਹੋ ਜਾਂਦੀ ਆ। ਪਿੰਡ ਦੇ ਜਿਹੜੇ ਲੋਕ ਆਂਢ ਗੁਆਂਢ ਦੇ, ਉਹ ਉਹਦੇ ਪੁੱਤ ਕੋਲ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਭਾਈ ਤੇਰੀ ਮਾਂ ਦੀ ਹਾਲਤ ਠੀਕ ਨਹੀਂ, ਤੂੰ ਤਾਂ ਸ਼ਹਿਰ ਦੇ ਵਿੱਚ ਆ ਕੇ ਹੈ ਨਾ ਆਪਦੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ, ਜਿਹੜੀ ਤੇਰੀ ਮਾਂ ਨੇ ਤੈਨੂੰ ਪਾਲਣ ਵੇਲੇ ਇੰਨੀਆਂ ਔਖਾਂ ਕੱਟੀਆਂ ਤੇ ਹੁਣ ਤੇਰੀ ਮਾਂ ਦਾ ਹੈ ਨਾ ਵੀ ਇਕੱਲਾਪਣ ਤੇ ਇਹ ਹਾਲਤ ਆ, ਵੀ ਤੂੰ ਉਹਦੀ ਸਾਂਭ ਸੰਭਾਲ ਕਰ। ਤਾਂ ਲੋਕਾਂ ਦੇ ਕਹਿਣ 'ਤੇ ਉਹ ਇੱਕ ਵਾਰ ਆਪਣੀ ਮਾਂ ਨੂੰ ਲੈਣ ਜਾਂਦਾ, ਆਪਦੀ ਮਾਂ ਨੂੰ ਉਹ ਸ਼ਹਿਰ ਦੇ ਵਿੱਚ ਲਿਆਉਂਦਾ, ਪਰ ਉਹਦੀ ਮਾਂ ਦਾ ਉੱਥੇ ਵੀ ਜੀਅ ਨਹੀਂ ਲੱਗਦਾ। ਭਾਵੇਂ ਕਿ ਉਹ ਪਾਗਲ ਹੋ ਚੁੱਕੀ ਸੀ, ਪਰ ਉਹ ਉਸ ਘਰ 'ਚੋਂ ਆਉਣਾ ਨਹੀਂ ਚਾਹੁੰਦੀ ਸੀ। ਤੇ ਜੋ ਉਹਦੀ ਹਾਲਤ ਸੀ, ਜਦੋਂ ਉਹਦੀ ਹਾਲਤ ਉਹਦੇ ਮੁੰਡੇ ਨੂੰ ਐਂ ਲੱਗਦਾ ਵੀ ਇਹ ਤਾਂ ਜ਼ਿਆਦਾ ਹੀ ਪਾਗਲ ਹੋ ਗਈ, ਉਹ ਉਹਨੂੰ ਡਾਕਟਰ ਕੋਲ ਲੈ ਕੇ ਜਾਂਦਾ ਤੇ ਡਾਕਟਰ ਆ ਜਿਹੜੇ ਉਹ ਕਹਿੰਦੇ ਵੀ ਇਹ ਬਹੁਤ ਡੂੰਘੀ ਮਾਨਸਿਕ ਹਾਲਤ ਜਿਹੜੀ ਇਹਦੀ ਖਰਾਬ ਆ, ਬਹੁਤ ਮਾੜੀ ਹਾਲਤ ਹੈ ਇਹਦੀ, ਤੁਹਾਨੂੰ ਇਹਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਪਊਗਾ, ਦਵਾਈ ਜਿਹੜੀ ਸਮੇਂ ਸਿਰ ਦੇਣੀ ਪਊ, ਹੋ ਸਕਦਾ ਤੁਹਾਨੂੰ ਕੁਛ ਟਾਈਮ ਲਈ ਇਹਨੂੰ ਭਰਤੀ ਵੀ ਕਰਨਾ ਪਵੇ। ਤਾਂ ਫਿਰ ਉਹਦਾ ਪੁੱਤ ਸੋਚਦਾ ਵੀ ਮੇਰੇ ਕੋਲ ਇੰਨਾ ਟਾਈਮ ਕਿੱਥੇ ਆ, ਪਰ ਫਿਰ ਵੀ ਉਹਨੂੰ ਦਵਾਈ ਦਵਾ ਕੇ ਲਿਆਉਂਦਾ ਤੇ ਘਰ ਆ ਕੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਮਾਂ ਦਾ ਖਿਆਲ ਰੱਖਣਾ। ਕੁਛ ਕੁ ਦਿਨ ਤਾਂ ਉਹਦੇ ਘਰ ਵਾਲੀ ਚੁੱਪਚਾਪ ਆਪਦੀ ਸੱਸ ਨੂੰ ਦਵਾਈ ਦਵੂਈ ਦਿੰਦੀ ਆ, ਦਵਾਈ ਦੇ ਨਸ਼ੇ 'ਚ ਉਹ ਪਈ ਵੀ ਰਹਿੰਦੀ ਆ।
ਪਰ ਹੁਣ ਉਹਦੀ ਘਰਵਾਲੀ ਨੂੰ, ਮਤਲਬ ਕਿ ਜਸਵੀਰ ਦੀ ਨੂੰਹ ਨੂੰ ਇਹ ਕੰਮ ਔਖਾ ਲੱਗਣ ਲੱਗ ਗਿਆ ਸੀ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੂੰ ਆਪਣੀ ਪਾਗਲ ਮਾਂ ਮੇਰੇ ਪੱਲੇ ਪਾਤੀ, ਦੇਖ ਇਹ ਤਾਂ ਕਦੇ ਉੱਚੀ ਰੋਣ ਲੱਗ ਜਾਂਦੀ ਆ, ਕਦੇ ਗਾਲਾਂ ਦੇਣ ਲੱਗ ਜਾਂਦੀ ਆ, ਵੀ ਮੇਰੇ ਤੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਇਹਨੂੰ ਪਾਗਲਖਾਨੇ ਛੱਡ ਆ। ਉਹ ਕਹਿੰਦਾ ਵੀ ਇਹ ਮੇਰੀ ਮਾਂ ਗੀ। ਤੇ ਉਹ ਕਹਿੰਦੀ ਫਿਰ ਮੈਂ ਕੀ ਕਰਾਂ ਜੇ ਤੇਰੀ ਮਾਂ ਗੀ, ਮਾਂ ਦੀ ਹਾਲਤ ਤਾਂ ਤੈਨੂੰ ਵੀ ਦੀਂਹਦੀ ਆ ਨਾ, ਪਾਗਲ ਕੀ ਔਰਤ ਕਿਸੇ ਦੀ ਮਾਂ ਹੁੰਦੀ ਆ, ਇਹ ਤਾਂ ਪਾਗਲ ਆ, ਇਹਨੂੰ ਤਾਂ ਹੁਣ ਕੋਈ ਸੁਰਤ ਨਹੀਂ, ਇਹ ਤਾਂ ਤੇਰੇ ਪਿਓ ਦੇ ਗਮ 'ਚ ਹੀ ਡੁੱਬੀ ਰਹਿੰਦੀ ਆ, ਹਜੇ ਵੀ ਉਹਨੂੰ ਵਾਜਾਂ ਮਾਰਦੀ ਆ, ਤੇਰਾ ਪਿਓ ਜਿਹੜਾ ਇੰਨੇ ਸਾਲਾਂ ਦਾ ਨਹੀਂ ਆਇਆ, ਹੁਣ ਇਹਨੂੰ ਮਿਲਣ ਆਊਗਾ। ਉਹ ਖਿਝ ਕੇ ਜੇ ਬੋਲਦੀ ਆ ਤੇ ਉਹਨੂੰ ਵੀ ਐਂ ਲੱਗਦਾ ਵੀ ਗੱਲ ਤਾਂ ਸਹੀ ਆ, ਅਸੀਂ ਦੋਨੋਂ ਨੌਕਰੀ ਕਰਦੇ ਆ, ਅੱਗੇ ਸਾਡੇ ਬੱਚੇ ਵੀ ਹੋਣਗੇ, ਵੀ ਅਸੀਂ ਇਹਨੂੰ ਕਿੱਥੋਂ ਸੰਭਾਲ ਲਾਂਗੇ। ਤੇ ਚਲੋ ਉਹ ਨਾ ਪਾਗਲਖਾਨੇ ਦੇ ਵਿੱਚ ਜਾ ਕੇ ਇੱਕ ਡਾਕਟਰ ਨੂੰ ਮਿਲਦਾ, ਡਾਕਟਰ ਦੇ ਨਾਲ ਗੱਲ ਕਰਦਾ ਤੇ ਉਹਨੂੰ ਆਪਦੀ ਮਾਂ ਦੀ ਹਾਲਤ ਬਾਰੇ ਦੱਸਦਾ। ਡਾਕਟਰ ਕਹਿੰਦੇ ਵੀ ਦੇਖੋ, ਕੁਛ ਹੱਦ ਤੱਕ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ, ਜੇ ਉਹਨਾਂ ਦੀ ਹਾਲਤ ਇੰਨੀ ਹੀ ਜ਼ਿਆਦਾ ਖਰਾਬ ਆ ਤਾਂ ਅਸੀਂ ਇੱਥੇ ਭਰਤੀ ਕਰ ਲਾਂਗੇ, ਪਰ ਜ਼ਿੰਮੇਵਾਰੀ ਤੁਹਾਡੀ ਹੋਊ, ਤੁਸੀਂ ਮਿਲਣ ਵੀ ਆਉਂਦੇ ਰਹੋਗੇ, ਜਿਹੜਾ ਸਮੇਂ-ਸਮੇਂ 'ਤੇ ਇਲਾਜ ਵੀ ਕਰਾਉਂਦੇ ਰਹੋਗੇ, ਇਹ ਨਹੀਂ ਹੈਗਾ ਵੀ ਤੁਸੀਂ ਇੱਥੇ ਛੱਡ ਗਏ ਤੇ ਮੁੜ ਕੇ ਉਹਨਾਂ ਦੀ ਬਾਤ ਨਾ ਪੁੱਛੋ। ਤਾਂ ਜਸਵੀਰ ਦਾ ਪੁੱਤਰ ਆ ਜਿਹੜਾ ਉਹ ਡਾਕਟਰ ਨਾਲ ਸਾਰੀ ਗੱਲ ਕਰ ਲੈਂਦਾ ਤੇ ਦੋਨੋਂ ਪਤੀ ਪਤਨੀ ਜਸਵੀਰ ਕੌਰ ਨੂੰ ਕਾਰ ਦੇ ਵਿੱਚ ਬਿਠਾ ਕੇ ਲਿਆਉਂਦੇ ਆ ਤੇ ਪਾਗਲਖਾਨੇ ਦੇ ਵਿੱਚ ਉਹਨੂੰ ਭਰਤੀ ਕਰਵਾ ਦਿੰਦੇ ਆ। ਡਾਕਟਰ ਉਹਨੂੰ ਮਿਲਦੀ ਆ ਤਾਂ ਜਸਵੀਰ ਕੌਰ ਦਾ ਚਿਹਰਾ ਦੇਖ ਕੇ ਡਾਕਟਰ ਨੂੰ ਉਹਦਾ ਬੜਾ ਤਰਸ ਆਉਂਦਾ। ਤੇ ਜਦੋਂ ਜਸਵੀਰ ਤਿੰਨ ਚਾਰ ਦਿਨ ਉੱਥੇ ਦਾਖਲ ਰਹਿੰਦੀ ਆ, ਉਹਨੂੰ ਚੰਗੀ ਦਵਾਈ ਦਿੱਤੀ ਜਾਂਦੀ ਆ, ਉਹਨੂੰ ਉਹਦੇ ਨਾਲ ਪਿਆਰ ਨਾਲ ਬਿਹੇਵ ਕੀਤਾ ਜਾਂਦਾ, ਤਾਂ ਕੁਛ ਹੱਦ ਤੱਕ ਉਹਦਾ ਬਿਹੇਵ ਆ ਜਿਹੜਾ ਨੋਰਮਲ ਹੋ ਜਾਂਦਾ। ਜਮਾਂ ਠੀਕ ਤਾਂ ਨਹੀਂ ਹੁੰਦਾ, ਪਰ ਫਿਰ ਵੀ ਜਦੋਂ ਉਹ ਜਾਗਦੀ, ਉਹਨੂੰ ਜਾਗ ਆਉਂਦੀ ਤਾਂ ਉਹ ਗੁਰਤੇਜ ਗੁਰਤੇਜ ਕਹਿ ਕੇ ਆਵਾਜ਼ਾਂ ਮਾਰਨ ਲੱਗ ਜਾਂਦੀ। ਚਲੋ ਡਾਕਟਰ ਆ ਜਿਹੜੇ ਉਹ ਆਪਣੀ ਪੂਰੀ ਦੇਖ ਰੇਖ ਦੇ ਵਿੱਚ ਉਹਦਾ ਇਲਾਜ ਕਰਦੇ ਆ। ਸੱਤ ਅੱਠ ਦਿਨ ਉਹਨੂੰ ਦਾਖਲ ਕੀਤੇ ਨੂੰ ਹੋ ਜਾਂਦੇ ਆ, ਪਰ ਉਸ ਤੋਂ ਬਾਅਦ ਜਸਵੀਰ ਦਾ ਪੁੱਤ ਨਾਨੂ ਕਦੇ ਵੀ ਵਾਪਸ ਉਹਨੂੰ ਮਿਲਣ ਨਹੀਂ ਆਉਂਦੇ। ਸੱਤ ਅੱਠ ਦਿਨਾਂ ਤੋਂ ਬਾਅਦ ਮਹੀਨਾ ਗੁਜ਼ਰਦਾ, ਮਹੀਨੇ ਤੋਂ ਬਾਅਦ ਦੋ ਮਹੀਨੇ ਗੁਜ਼ਰਦੇ ਆ। ਹੁਣ ਜਸਵੀਰ ਕੌਰ ਦੀ ਜੋ ਹਾਲਤ ਆ ਉਹ ਬਿਲਕੁਲ ਠੀਕ ਹੋ ਚੁੱਕੀ ਹੁੰਦੀ ਆ, ਭਾਵੇਂ ਕਿ ਅਜੇ ਉਹ ਥੋੜ੍ਹੇ ਡਿਪਰੈਸ਼ਨ 'ਚ ਸੀ ਵੀ ਕਿਸੇ ਨਾਲ ਬੋਲਦੀ ਨਹੀਂ ਸੀ, ਖੁੱਲ੍ਹ ਕੇ ਗੱਲਾਂ ਨਹੀਂ ਕਰਦੀ ਸੀ, ਪਰ ਉਹ ਆਪਣੀ ਹਾਲਤ ਦੱਸਣ ਦੇ ਯੋਗ ਹੋ ਗਈ ਸੀ। ਤੇ ਡਾਕਟਰ ਜਦੋਂ ਉਹਦੀ ਕਾਉਂਸਲਿੰਗ ਕਰਦੇ ਤੇ ਉਹਨੂੰ ਪੁੱਛਦੇ ਵੀ ਤੁਹਾਨੂੰ ਕੀ ਪ੍ਰੋਬਲਮ ਆ, ਤਾਂ ਜਸਵੀਰ ਕਹਿੰਦੀ ਵੀ ਮੈਂ ਮੇਰੇ ਗੁਰਤੇਜ ਨੂੰ ਉਡੀਕਦੀ ਆ, ਮੇਰਾ ਗੁਰਤੇਜ ਆਊਗਾ। ਬੱਚਿਆਂ ਵਾਂਗੂ ਉਹ ਗੱਲਾਂ ਕਰਦੀ, ਮੇਰਾ ਗੁਰਤੇਜ ਆਊਗਾ। ਹੁਣ ਡਾਕਟਰ ਵਿਚਾਰੇ ਇਸ ਦੁਵਿਧਾ ਦੇ ਵਿੱਚ ਹੁੰਦੇ ਆ ਵੀ ਇਹਦਾ ਪੁੱਤ ਨੂੰਹ ਤਾਂ ਮੁੜ ਕੇ ਕਦੇ ਆਏ ਨਹੀਂ, ਵੀ ਹੁਣ ਆਪਾਂ ਨੂੰ ਕੀ ਪਤਾ ਲੱਗੇ ਵੀ ਗੁਰਤੇਜ ਕੌਣ ਆ। ਪਰ ਇੰਨਾ ਕੁ ਅੰਦਾਜ਼ਾ ਡਾਕਟਰਨੀ ਨੂੰ ਹੋ ਜਾਂਦਾ ਵੀ ਸ਼ਾਇਦ ਗੁਰਤੇਜ ਇਹਦੇ ਘਰ ਵਾਲਾ ਹੋਊ। ਚਲੋ ਉਹਦੇ ਨਾਲ ਗੱਲਾਂ ਬਾਤਾਂ ਕਰਦੀ, ਪਿਆਰ ਨਾਲ ਉਹਦਾ ਹੱਥ ਫੜਦੀ ਤੇ ਉਹਨੂੰ ਪੁੱਛਦੀ ਵੀ ਭੈਣ ਜੀ, ਤੁਸੀਂ ਮੈਨੂੰ ਐਂ ਦੱਸੋ ਗੁਰਤੇਜ ਕੌਣ ਆ? ਤੇ ਉਹ ਕਹਿੰਦੀ ਮੇਰੇ ਸਿਰ ਦਾ ਸਾਈਂ ਆ ਗੁਰਤੇਜ।
ਅਤੇ ਇੱਕ ਦਿਨ ਨਾ ਮਤਲਬ ਸਵੇਰੇ ਸਵੇਰੇ ਜਦੋਂ ਉਹ ਡਾਕਟਰ ਆਪਣੀ ਡਿਊਟੀ 'ਤੇ ਆਉਂਦੀ ਆ, ਤਾਂ ਨਰਸ ਆ ਕੇ ਡਾਕਟਰਨੀ ਨੂੰ ਕਹਿੰਦੀ ਆ ਕਿ ਮੈਡਮ, ਜਿਹੜੇ ਮਰੀਜ਼ ਦਾ ਤੁਸੀਂ ਬਾਹਲਾ ਖਿਆਲ ਰੱਖਦੇ ਹੋ, ਜਿਹਤੇ ਤੁਹਾਨੂੰ ਬਾਹਲਾ ਹੀ ਤਰਸ ਆਉਂਦਾ, ਉਹ ਮਰੀਜ਼ ਅੱਜ ਠੀਕ ਆ। ਪਹਿਲਾਂ ਉਹ ਸਵੇਰੇ ਉੱਠ ਕੇ ਬੜਾ ਰੋਈ, ਰੋਣ ਤੋਂ ਬਾਅਦ ਹੁਣ ਉਹ ਠੀਕ ਆ ਅਤੇ ਉਹ ਤੁਹਾਨੂੰ ਮਿਲਣਾ ਚਾਹੁੰਦੀ ਆ। ਤਾਂ ਚਲੋ ਡਾਕਟਰ ਆ ਜਿਹੜੀ ਭੱਜੀ ਭੱਜੀ ਉਹਦੇ ਕੋਲ ਜਾਂਦੀ ਆ ਅਤੇ ਉਹਨੂੰ ਕਹਿੰਦੀ, ਕਿਵੇਂ ਆ ਜਸਵੀਰ, ਤੂੰ ਠੀਕ ਆ? ਤਾਂ ਜਸਵੀਰ ਡਾਕਟਰਨੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ। ਡਾਕਟਰਨੀ ਉਹਨੂੰ ਪਿਆਰ ਦੇ ਨਾਲ ਘੁੱਟ ਕੇ ਜੱਫੀ ਪਾਉਂਦੀ ਆ, ਉਹਦੇ ਵਾਲਾਂ 'ਚ ਹੱਥ ਫੇਰਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਖੁੱਲ੍ਹ ਕੇ ਰੋ ਲਾ। ਜਸਵੀਰ ਬਹੁਤ ਰੋਂਦੀ ਆ ਅਤੇ ਉਸ ਤੋਂ ਬਾਅਦ ਉਹ ਕਹਿੰਦੀ ਵੀ ਚੱਲ ਹੁਣ ਮੇਰੀ ਭੈਣ, ਤੂੰ ਮੈਨੂੰ ਦੱਸ ਵੀ ਤੇਰੇ ਨਾਲ ਕੀ ਬੀਤਿਆ। ਜਸਵੀਰ ਫਿਰ ਆਪਣੀ ਕਹਾਣੀ ਆ ਜਿਹੜੀ ਡਾਕਟਰਨੀ ਨੂੰ ਦੱਸਦੀ ਆ ਵੀ ਮੇਰਾ ਪਤੀ ਮੈਨੂੰ ਹੈ ਨਾ ਵੀ ਜਵਾਨੀ ਪਹਿਰੇ ਛੱਡ ਕੇ ਵਿਦੇਸ਼ ਚਲਿਆ ਗਿਆ, ਮੁੜ ਕੇ ਆਇਆ ਨਹੀਂ, ਨਾ ਫੋਨ ਆਇਆ। ਪਹਿਲਾਂ ਪੈਸੇ ਵੀ ਭੇਜਦਾ ਰਿਹਾ, ਮੁੜ ਕੇ ਪੈਸੇ ਨਹੀਂ ਭੇਜੇ। ਵੀ ਮੈਂ ਆਪਣੇ ਪੁੱਤ ਨੂੰ ਪੜ੍ਹਾਇਆ ਲਿਖਾਇਆ, ਮੇਰਾ ਪੁੱਤ ਸ਼ਹਿਰ ਨੌਕਰੀ ਕਰਨ ਲੱਗ ਗਿਆ, ਉੱਥੇ ਵਿਆਹ ਕਰਾ ਲਿਆ ਅਤੇ ਉਦੋਂ ਬਾਅਦ ਵੀ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਕੀ ਹੋਇਆ। ਬਸ ਮੈਂ ਆਪਦੇ ਪਤੀ ਨੂੰ ਯਾਦ ਕਰਦੀ ਕਰਦੀ ਰੋਂਦੀ ਰਹਿੰਦੀ ਸੀ। ਕਦੇ ਕਿਸੇ ਨੇ ਖਾਣਾ ਦੇ ਤਾਂ ਖਾ ਲਿਆ, ਕਦੇ ਨਹੀਂ ਖਾਧਾ। ਤਾਂ ਫਿਰ ਡਾਕਟਰਨੀ ਆ ਜਿਹੜੀ ਉਹ ਹਾਲਤ ਸਮਝ ਜਾਂਦੀ ਹੈ ਸਾਰੀ ਗੱਲ ਨੂੰ ਵੀ ਆਪਣੇ ਪਤੀ ਦੀ ਯਾਦ ਦੇ ਵਿੱਚ ਅਤੇ ਆਪਣੀ ਔਲਾਦ ਦੀ ਬੇਵਫਾਈ ਕਰਕੇ ਇਹਦੀ ਹਾਲਤ ਹੋਈ ਆ। ਚਲੋ ਉਹਨੂੰ ਕਹਿੰਦੀ ਵੀ ਫਿਰ ਤੂੰ ਹੁਣ ਆਪਣੇ ਪੁੱਤ ਕੋਲ ਜਾਣਾ ਚਾਹੁੰਦੀ ਆ? ਉਹ ਕਹਿੰਦੀ ਵੀ ਮੈਂ ਨਹੀਂ ਜਾਣਾ ਚਾਹੁੰਦੀ, ਨਾਲੇ ਮੈਨੂੰ ਕੀ ਪਤਾ ਮੇਰਾ ਪੁੱਤ ਕਿੱਥੇ ਰਹਿੰਦਾ, ਕਿਉਂਕਿ ਜਦੋਂ ਉਹਦਾ ਪੁੱਤ ਉਹਨੂੰ ਲੈ ਕੇ ਜਾਂਦਾ ਤਾਂ ਉਹ ਉਹਦੀ ਮਤਲਬ ਇੰਨਾ ਉਹਨੂੰ ਯਾਦ ਹੀ ਨਹੀਂ ਹੁੰਦਾ ਵੀ ਮੈਂ ਕਿੱਥੇ ਆ। ਉੱਥੋਂ ਹੀ ਉਹ ਪਾਗਲਖਾਨੇ ਛੱਡ ਦਿੰਦੇ ਆ ਉਹਨੂੰ। ਫਿਰ ਡਾਕਟਰਨੀ ਕਹਿੰਦੀ, ਤੂੰ ਕਿੱਥੇ ਜਾਣਾ ਚਾਹੇਂਗੀ? ਕਹਿੰਦੀ, ਮੈਂ ਉੱਥੇ ਹੀ ਜਾਣਾ ਚਾਹੂੰਗੀ ਜਿੱਥੇ ਮੇਰਾ ਘਰ ਆ, ਮੈਂ ਆਪਣੇ ਘਰ ਜਾਣਾ ਚਾਹੂੰਗੀ। ਤਾਂ ਚਲੋ ਡਾਕਟਰਨੀ ਕਹਿੰਦੀ ਵੀ ਠੀਕ ਆ, ਤੂੰ ਦਸ ਕੁ ਦਿਨ ਹੋਰ ਇੱਥੇ ਰਹਿ, ਦਸ ਕੁ ਦਿਨ ਤੇਰੀ ਹੋਰ ਮੈਂ ਕੇਅਰ ਕਰ ਲਵਾਂ, ਦਸ ਦਿਨਾਂ ਬਾਅਦ ਤੈਨੂੰ ਤੇਰੇ ਪਿੰਡ ਤੱਕ ਅਸੀਂ ਪਹੁੰਚਦਾ ਕਰ ਦਿਆਂਗੇ, ਤੇਰੇ ਘਰ ਛੱਡ ਆਵਾਂਗੇ। ਅਤੇ ਉਹ ਡਾਕਟਰਨੀ ਦਾ ਉਹਦੇ ਨਾਲ ਵਧੀਆ ਲਗਾਵ ਹੋ ਜਾਂਦਾ। ਸੁਬਾਹ ਸ਼ਾਮ ਉਹ ਡਾਕਟਰਨੀ ਜਸਵੀਰ ਨੂੰ ਜ਼ਰੂਰ ਮਿਲ ਕੇ ਜਾਂਦੀ ਅਤੇ ਜਸਵੀਰ ਡਾਕਟਰਨੀ ਕੋਲੇ ਖੁੱਲ੍ਹ ਕੇ ਗੱਲਾਂ ਕਰਦੀ ਅਤੇ ਰੋਂਦੀ। ਇੱਧਰੋਂ ਗੁਰਤੇਜ ਆ ਜਿਹੜਾ ਉਹ ਅੰਮ੍ਰਿਤਸਰ ਦੇ ਏਅਰਪੋਰਟ 'ਤੇ ਉਤਰਦਾ ਪੂਰੇ ਵੀਹ ਬਾਈ ਸਾਲ ਬਾਅਦ ਜਦੋਂ ਉਹ ਵਿਦੇਸ਼ ਤੋਂ ਆਉਂਦਾ, ਅਤੇ ਉਹ ਨਾ ਆਪਣੇ ਆਪ ਨਾਲ ਗੱਲਾਂ ਕਰਦਾ ਆਉਂਦਾ ਵੀ ਮੇਰੀ ਜਸਵੀਰ ਦਾ ਪਤਾ ਨਹੀਂ ਕੀ ਹਾਲ ਹੋਊ, ਮੇਰੇ ਪੁੱਤ ਦਾ ਕੀ ਹਾਲ ਹੋਊ, ਮੈਨੂੰ ਉਡੀਕਦੇ ਹੋਣਗੇ। ਚੱਲ ਇਹਨਾਂ ਸੋਚਾਂ ਦੇ ਵਿੱਚ ਉਹ ਉੱਥੋਂ ਹੀ ਗੱਡੀ ਕਰਾ ਕੇ ਆਪਣੇ ਪਿੰਡ ਪਹੁੰਚਦਾ। ਜਦੋਂ ਉਹ ਆਪਣੇ ਪਿੰਡ ਦੀ ਉਹ ਗਲੀ ਮੁੜਦਾ ਜਿੱਥੇ ਉਹਦਾ ਘਰ ਹੁੰਦਾ, ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਨੀਰ ਵਗਣਾ ਸ਼ੁਰੂ ਹੋ ਜਾਂਦਾ ਅਤੇ ਉਹ ਡਰਾਈਵਰ ਨੂੰ ਆਪਣੇ ਘਰ ਦੇ ਅੱਗੇ ਆ ਕੇ ਇਸ਼ਾਰਾ ਕਰਦਾ ਵੀ ਇਹ ਮੇਰਾ ਘਰ ਆ, ਇੱਥੇ ਗੱਡੀ ਰੋਕ ਦੇ। ਡਰਾਈਵਰ ਗੱਡੀ ਰੋਕ ਦਿੰਦਾ। ਜਦੋਂ ਗੱਡੀ ਰੁਕਦੀ ਹੈ ਤਾਂ ਗੁਰਤੇਜ ਗੱਡੀ 'ਚੋਂ ਉਤਰਦਾ। ਉਹਨਾਂ ਦੀ ਗਲੀ ਦੇ ਵਿੱਚ ਹੀ ਦੋ ਤਿੰਨ ਬੈਂਚ ਪਏ ਹੁੰਦੇ ਆ ਅਤੇ ਉਹਨਾਂ ਬੈਂਚਾਂ 'ਤੇ ਬੰਦੇ ਜਿਹੇ ਬੈਠੇ ਹੁੰਦੇ ਆ। ਉਹ ਵੇਖਦੇ ਆ ਵੀ ਪਹਿਲਾਂ ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਗੱਡੀ ਆਈ ਆ, ਵੀ ਜਸਵੀਰ ਹੋਊਗੀ ਜਾਂ ਉਹਦਾ ਪੁੱਤ ਹੋਊਗਾ।
ਤਾਂ ਜਦੋਂ ਉਹ ਗੁਰਤੇਜ ਨੂੰ ਦੇਖਦੇ ਆ ਤਾਂ ਉਹ ਹੱਕੇ ਬੱਕੇ ਰਹਿ ਜਾਂਦੇ ਆ। ਭੱਜ ਕੇ ਉਹ ਆਉਂਦੇ ਹੈਗੇ, ਜਿਹੜੇ ਹੁਣ ਜਾਣਦੇ ਸੀ, ਉਹਦੇ ਹਾਣੀ ਬੇਲੀ ਸੀ, ਉਹਨੂੰ ਭੱਜ ਕੇ ਆ ਕੇ ਮਿਲਦੇ ਆ ਤੇ ਕਹਿੰਦੇ ਆ, ਗੁਰਤੇਜ, ਇੰਨੇ ਸਾਲਾਂ ਦਾ ਤੇਰਾ ਕੋਈ ਥਹੁ ਪਤਾ ਨਹੀਂ, ਤੂੰ ਕਿੱਥੇ ਚਲਿਆ ਗਿਆ ਸੀ? ਤੈਨੂੰ ਪਤਾ ਤੇਰੇ ਪਿੱਛੋਂ ਤੇਰੀ ਜਸਵੀਰ ਦੀ ਕੀ ਹਾਲਤ ਹੋ ਗਈ? ਤਾਂ ਚਲੋ ਉਹ ਉਹਨਾਂ ਨੂੰ ਮਿਲਦਾ ਜੁਲਦਾ ਤੇ ਉਦੋਂ ਬਾਅਦ ਉਹ ਆਪਣੇ ਘਰ ਦੇ ਗੇਟ 'ਤੇ ਲੱਗਿਆ ਜਿੰਦਾ ਵੇਖਦਾ, ਤਾਂ ਇੱਕ ਗੁਆਂਢੀ ਉਹਨੂੰ ਆਪਦੇ ਘਰੇ ਲੈ ਜਾਂਦਾ। ਉਹਨੂੰ ਕਹਿੰਦਾ ਵੀ ਆ ਜਾ, ਚਾਹ ਪਾਣੀ ਪੀ, ਤੈਨੂੰ ਸਾਰੀ ਗੱਲ ਦੱਸੂ। ਪਰ ਗੁਰਤੇਜ ਆ ਜਿਹੜਾ, ਉਹਦੀਆਂ ਤਾਹਾਂ ਨਿਕਲ ਜਾਂਦੀਆਂ ਤੇ ਉਹ ਕਹਿੰਦਾ ਵੀ ਮੇਰੇ ਘਰ ਨੂੰ ਜਿੰਦਾ ਕਿਉਂ ਲੱਗਿਆ, ਮੇਰੀ ਜਸਵੀਰ ਤੇ ਮੇਰਾ ਪੁੱਤ ਕਿੱਥੇ ਨੇ? ਤਾਂ ਫਿਰ ਉਹ ਗੁਆਂਢੀ ਆ ਜਿਹੜਾ, ਉਹਨੂੰ ਕਹਿੰਦਾ ਮੈਂ ਤੈਨੂੰ ਸਾਰਾ ਕੁਝ ਦੱਸੂਗਾ, ਹੁਣ ਤੈਨੂੰ ਕਾਹਦੀ ਕਾਹਲ ਹੋ ਗਈ, ਤੂੰ ਆ ਜਾ। ਚਲੋ ਗੱਡੀ ਵਾਲੇ ਨੂੰ ਪੈਸੇ ਦਿੰਦਾ ਤੇ ਗੁਆਂਢੀ ਦੇ ਘਰੇ ਚਲਿਆ ਜਾਂਦਾ ਤੇ ਉਹਨੂੰ ਕਹਿੰਦਾ ਵੀ ਚਾਹ ਤਾਂ ਮੈਂ ਪੀ ਲੈਣੀ ਆ, ਪਰ ਮੈਨੂੰ ਦੱਸ ਜਸਵੀਰ ਕਿੱਥੇ ਆ? ਤਾਂ ਫਿਰ ਉਹ ਗੁਆਂਢੀ ਦੱਸਦਾ ਵੀ ਗੁਰਤੇਜ, ਤੇਰੇ ਵਿਛੋੜੇ ਦੇ ਵਿੱਚ ਤੇਰੀ ਜਸਵੀਰ ਤਾਂ ਪਾਗਲ ਹੋ ਗਈ ਸੀ। ਤੇਰੇ ਪੁੱਤ ਨੇ ਸ਼ਹਿਰ ਦੇ ਵਿੱਚ ਹਨਾ ਵਿਆਹ ਕਰਾ ਲਿਆ, ਉਹ ਸ਼ਹਿਰ ਰਹਿੰਦਾ ਸੀ ਤੇ ਉਹ ਵਿਚਾਰੀ ਇੱਥੇ ਇਕੱਲੀ ਰਹਿੰਦੀ ਸੀ। ਕਦੇ ਕਿਸੇ ਨੇ ਉਹਨੇ ਉਹਨੂੰ ਰੋਟੀ ਪਾਣੀ ਦੇਤਾ ਤਾਂ ਖਾ ਲੈਂਦੀ ਸੀ, ਵੀ ਐਂਡ 'ਤੇ ਆ ਕੇ ਤਾਂ ਉਹਦੀ ਹਾਲਤ ਇਹ ਹੋ ਗਈ ਸੀ ਵੀ ਉਹਨੂੰ ਆਪਣੀ ਵੀ ਸੁੱਧ ਬੁੱਧ ਨਹੀਂ ਸੀ। ਆਪਣੀ ਉਹ ਕੱਪੜੇ ਪਾੜ ਲੈਂਦੀ ਸੀ, ਕਦੇ ਗਾਲਾਂ ਦਿੰਦੀ ਸੀ, ਕਦੇ ਗੀਤ ਗਾਉਂਦੀ ਸੀ, ਕਦੇ ਹੱਸਦੀ ਸੀ, ਕਦੇ ਰੋਂਦੀ ਸੀ। ਇਹ ਗੱਲ ਸੁਣ ਕੇ ਗੁਰਤੇਜ ਦਾ ਜਿਹੜਾ ਕਾਲਜਾ ਨਿਕਲ ਜਾਂਦਾ ਤੇ ਉਹ ਸੋਚਦਾ ਵੀ ਮੈਂ ਐਡਾ ਨਿਰਦਈ ਨਿਕਲਿਆ ਵੀ ਮੈਂ ਆਪਣੀ ਫੁੱਲਾਂ ਵਰਗੀ ਪਤਨੀ ਨੂੰ ਇੰਨਾ ਹਨਾ ਮਤਲਬ ਵਾਅਦਾ ਦੇ ਕੇ ਤੇ ਮੁੜ ਕੇ ਵੀ ਮੈਂ ਉਹਦੀ ਸਾਰ ਹੀ ਨਾ ਲਈ। ਤਾਂ ਫਿਰ ਗਵਾਂਢੀ ਆ ਜਿਹੜਾ, ਜਦੋਂ ਉਹਨੂੰ ਪੁੱਛਦਾ ਵੀ ਤੂੰ ਕਿੱਥੇ ਰਹਿ ਗਿਆ ਸੀ, ਉਹ ਕਹਿੰਦਾ ਵੀ ਇਸ ਗੱਲ ਦਾ ਜਵਾਬ ਮੈਂ ਜ਼ਰੂਰ ਦੇਊਂਗਾ, ਪਰ ਪਹਿਲਾਂ ਮੈਂ ਆਪਣੀ ਜਸਵੀਰ ਨੂੰ ਮਿਲਣਾ ਚਾਹੁੰਦਾ। ਤਾਂ ਫਿਰ ਉਹੀ ਹਨਾ ਗਵਾਂਢੀ ਆ ਜਿਹੜਾ, ਉਹ ਕਹਿੰਦਾ ਵੀ ਤੇਰੀ ਜਸਵੀਰ ਤਾਂ ਤੇਰੇ ਪੁੱਤ ਕੋਲ ਆ ਗਈ, ਵੀ ਮੁੜ ਕੇ ਤੇਰਾ ਪੁੱਤ ਨਹੀਂ ਆਇਆ, ਵੀ ਇੱਕ ਦੋ ਵਾਰ ਇੱਥੋਂ ਹਨਾ ਬੁੜੀਆਂ ਗਈਆਂ ਨੇ ਤੇ ਤੇਰੇ ਪੁੱਤ ਨੂੰਹ ਨੇ ਕਦੇ ਦਰਵਾਜ਼ਾ ਨਹੀਂ ਖੋਲ੍ਹਿਆ, ਤੇਰੇ ਪੁੱਤ ਨੂੰਹ ਦੇ ਘਰ ਦੇ ਦਰਵਾਜ਼ੇ 'ਤੇ ਵੀ ਲੋਕ ਹੀ ਲੱਗਿਆ ਹੁੰਦਾ ਤੇ ਇਸ ਕਰਕੇ ਵੀ ਮੁੜ ਕੇ ਕੋਈ ਗਿਆ ਨਹੀਂ ਗਾ। ਉਹ ਕਹਿੰਦਾ ਵੀ ਚਲੋ ਮੇਰੇ ਨਾਲ ਸ਼ਹਿਰ, ਵੀ ਮੈਨੂੰ ਦੱਸੋ ਮੇਰਾ ਪੁੱਤ ਕਿੱਥੇ ਰਹਿੰਦਾ। ਤਾਂ ਚੱਲ ਉਹੀ ਗਵਾਂਢੀ ਤੇ ਗਵਾਂਢਣ ਆ ਜਿਹੜੇ, ਉਹ ਗੁਰਤੇਜ ਦੇ ਨਾਲ ਉਹਨੂੰ ਗੱਡੀ 'ਚ ਬਿਠਾਉਂਦੇ ਆ ਤੇ ਸ਼ਹਿਰ ਨੂੰ ਜਾਂਦੇ ਆ। ਸ਼ਹਿਰ ਜਾ ਕੇ ਜਦੋਂ ਗੁਰਤੇਜ ਆਪਣੇ ਪੁੱਤ ਦਾ ਹਨਾ ਦਰਵਾਜ਼ਾ ਖੜਕਾਉਂਦਾ, ਡੋਰ ਬੈਲ ਵਜਾਉਂਦਾ, ਤਾਂ ਅੱਗੋਂ ਜਿਹੜੀ ਉਹਦੀ ਨੂੰਹ ਆ ਉਹ ਦਰਵਾਜ਼ਾ ਖੋਲ੍ਹਦੀ ਆ। ਹੁਣ ਉਹਨੇ ਕਦੇ ਗੁਰਤੇਜ ਨਹੀਂ ਵੇਖਿਆ ਸੀ, ਗੁਰਤੇਜ ਨੂੰ ਆਏਂ ਨਹੀਂ ਪਤਾ ਸੀ ਇਹ ਕੌਣ ਆ। ਤਾਂ ਉਹਨੂੰ ਵੇਖ ਕੇ ਉਹ ਹੱਕੀ ਬੱਕੀ ਜਿਹੀ ਰਹਿ ਜਾਂਦੀ ਹੈ ਤੇ ਕਹਿੰਦੀ, ਹਾਂਜੀ ਅੰਕਲ। ਤੇ ਜਿਹੜਾ ਨਾਲ ਗਵਾਂਢੀ ਹੁੰਦਾ ਕਹਿੰਦਾ ਵੀ ਇਹੀ ਤੇਰੀ ਨੂੰਹ ਰਾਣੀ ਆ ਗੁਰਤੇਜ। ਗੁਰਤੇਜ ਉਹਨੂੰ ਕਹਿੰਦਾ ਕਿ ਪੁੱਤ, ਮੈਂ ਤੇਰਾ ਸਹੁਰਾ ਗੁਰਤੇਜ। ਚਲ ਉਹ ਉਹਦੇ ਪੈਰੀਂ ਹੱਥ ਜਿਹੇ ਲਾਉਂਦੀ ਆ, ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨੂੰ ਅੰਦਰ ਲੈ ਜਾਂਦੀ ਆ, ਪਰ ਉਹ ਇੰਨੇ ਪਿਆਰ ਨਾਲ ਨਹੀਂ ਉਹਨੂੰ ਮਿਲਦੀ ਤੇ ਜਾ ਕੇ ਉਹ ਆਪਣੇ ਘਰ ਵਾਲੇ ਨੂੰ ਬੁਲਾਉਂਦੀ ਆ। ਗੁਰਤੇਜ ਦਾ ਪੁੱਤ ਆ ਜਿਹੜਾ, ਉਹ ਆਪਣੇ ਪਿਓ ਨੂੰ ਦੇਖ ਕੇ ਲੋਹਾ ਲਾਖਾ ਹੋ ਜਾਂਦਾ। ਕਹਿੰਦਾ, ਅੱਛਾ ਅੱਜ ਤੂੰ ਆ ਗਿਆ ਆਪਦਾ ਹੱਕ ਜਤਾਉਣ, ਅੱਜ ਤੂੰ ਦੱਸਣ ਆ ਗਿਆ ਵੀ ਤੂੰ ਮੇਰਾ ਪਿਓ ਆ, ਤੂੰ ਮੇਰਾ ਕੁਛ ਨਹੀਂ ਲੱਗਦਾ, ਇਸ ਘਰੋਂ ਬਾਹਰ ਨਿਕਲ ਜਾ।
ਉਹ ਕਹਿੰਦਾ, ਪੁੱਤ, ਮੈਂ ਤੇਰੇ ਚੰਗੇ ਭਵਿੱਖ ਲਈ ਬਾਹਰ ਗਿਆ ਸੀ ਤੇ ਤੂੰ ਤਾਂ ਮੇਰੀ ਬਾਤ ਪੁੱਛਣੀ ਜ਼ਰੂਰੀ ਨਹੀਂ ਸਮਝੀ, ਤੂੰ ਘੱਟੋ ਘੱਟ ਮੇਰੀ ਗੱਲ ਤਾਂ ਸੁਣ ਲਾ। ਉਹ ਕਹਿੰਦਾ, ਮੈਂ ਨਹੀਂ ਸੁਣਨੀ ਤੇਰੀ ਗੱਲ, ਤੂੰ ਚਲਿਆ ਜਾ। ਤਾਂ ਚਲੋ ਜਿਹੜਾ ਗਵਾਂਢੀ ਹੁੰਦਾ ਉਹ ਉਹਦੇ ਮੋਢੇ 'ਤੇ ਹੱਥ ਧਰਦਾ ਤੇ ਉਹਨੂੰ ਕਹਿੰਦਾ ਵੀ ਦੇਖ ਪੁੱਤ, ਐਂ ਗਰਮ ਨਹੀਂ ਹੋਈਦਾ, ਤੇਰਾ ਪਿਓ ਆ, ਠੀਕ ਆ, ਉਹ ਨਹੀਂ ਆਇਆ, ਉਹਨੇ ਨਹੀਂ ਫੋਨ ਕੀਤਾ, ਪਰ ਉਹਦੀ ਗੱਲ ਤਾਂ ਸੁਣ ਤੂੰ, ਮੈਂ ਤੇਰੇ ਨਾਲ ਆ, ਆਪਾਂ ਇਹਨੂੰ ਪੁੱਛਾਂਗੇ, ਆਪਾਂ ਜੇ ਇਹਨੇ ਕੋਈ ਗਲਤੀ ਕੀਤੀ ਤਾਂ ਇਹਦੀ ਸਜ਼ਾ ਮਿਲੂਗੀ, ਪਰ ਤੂੰ ਗੱਲ ਸੁਣ। ਚਲੋ ਜਦੋਂ ਗੁਆਂਢੀ ਐਂ ਜੇ ਬੋਲਦਾ ਹੈ ਨਾ, ਤਾਂ ਉਹਦਾ ਮੁੰਡਾ ਜਿਹੜਾ ਉਹ ਉਹਨੂੰ ਅੰਦਰ ਬਿਠਾ ਲੈਂਦਾ ਤੇ ਪਰ ਉਹਦਾ ਰਵੱਈਆ ਉਸੇ ਤਰ੍ਹਾਂ ਦਾ ਹੀ ਰਹਿੰਦਾ ਵੀ ਉਹ ਕੋਈ ਆਪਦੇ ਪਿਓ ਨੂੰ ਮਿਲਦਾ ਨਹੀਂ। ਤੇ ਚੱਲ ਗੁਰਤੇਜ ਆ ਜਿਹੜਾ ਉਹ ਕਹਿੰਦਾ ਵੀ ਜੇ ਤੂੰ ਹੈ ਨਾ ਮੈਨੂੰ ਗੁਨਾਹਗਾਰ ਸਮਝਦਾ ਤਾਂ ਸਮਝੀ ਜਾ, ਤੈਨੂੰ ਜਵਾਬ ਦੇਣਾ ਮੇਰੇ ਲਈ ਜ਼ਰੂਰੀ ਵੀ ਨਹੀਂ, ਮੈਂ ਤਾਂ ਜਸਵੀਰ ਨੂੰ ਮਿਲਣਾ। ਉਹ ਕਹਿੰਦਾ, ਹੁਣ ਤੈਨੂੰ ਜਸਵੀਰ ਦੀ ਯਾਦ ਆ ਗਈ? ਹੈ ਨਹੀਂ ਇੱਥੇ ਜਸਵੀਰ, ਜਸਵੀਰ ਤਾਂ ਇੰਨੀ ਪਾਗਲ ਹੋ ਗਈ ਸੀ ਵੀ ਮੈਨੂੰ ਉਹਨੂੰ ਪਾਗਲਖਾਨੇ ਛੱਡਣਾ ਪਿਆ। ਗੁਰਤੇਜ ਉੱਥੋਂ ਖੜ੍ਹਾ ਹੋ ਜਾਂਦਾ ਤੇ ਕਹਿੰਦਾ, ਤੂੰ ਇੰਨਾ ਵੱਡਾ ਹੋ ਗਿਆ ਅੱਜ ਵੀ ਆਪਣੀ ਮਾਂ ਨੂੰ ਸੰਭਾਲਣ ਜੋਗਾ ਵੀ ਨਹੀਂ ਰਿਹਾ। ਤੇਰੀ ਮਾਂ ਪਾਗਲ ਕੀ ਹੋਈ ਤੇ ਤੂੰ ਉਹਨੂੰ ਪਾਗਲਖਾਨੇ ਛੱਡਤਾ, ਨਾਲੇ ਤੇਰੀ ਮਾਂ ਪਾਗਲ ਹੋਈ ਕਿਉਂ? ਠੀਕ ਆ, ਮੇਰੀ ਕਿਤੇ ਗਲਤੀ ਹੋਊਗੀ, ਪਰ ਤੇਰਾ ਫਰਜ਼ ਨਹੀਂ ਬਣਦਾ ਸੀ? ਮੈਂ ਮੈਂ ਤੈਨੂੰ ਛੱਡਿਆ ਸੀ, ਤੂੰ ਮੇਰੀ ਜਮ੍ਹਾਂ ਸੇਵਾ ਨਾ ਕਰ, ਮੈਨੂੰ ਜਮ੍ਹਾਂ ਨਾ ਬੁਲਾ, ਪਰ ਤੇਰੀ ਮਾਂ ਨੇ ਤਾਂ ਤੈਨੂੰ ਪਾਲਿਆ ਸੀ। ਚਲੋ ਗੁੱਸੇ ਹੁੰਦਾ ਤੇ ਗੁਆਂਢੀ ਉਹਨੂੰ ਫਿਰ ਚੁੱਪ ਕਰਾਉਂਦਾ। ਤਾਂ ਫਿਰ ਉਹ ਕਹਿੰਦਾ ਵੀ ਦੱਸ ਕਿਹੜੇ ਪਾਗਲਖਾਨੇ, ਉਹ ਐਡਰੈਸ ਦੇ ਦਿੰਦਾ। ਪਰ ਉਹ ਦੋਨੋਂ ਜੀ ਉਹਨਾਂ ਦੇ ਨਾਲ ਨਹੀਂ ਤੁਰਦੇ ਹੈਗੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਡਾਕਟਰ ਦੇ ਕਿਹੜੇ ਮੂੰਹ ਮੱਥੇ ਲੱਗਾਂਗੇ ਜਾ ਕੇ। ਤਾਂ ਉਹੀ ਗਵਾਂਢੀ ਤੇ ਗਵਾਂਢਣ ਫੇਰ ਗੁਰਤੇਜ ਦੇ ਨਾਲ ਜਾਂਦੇ ਆ ਤੇ ਉਸੇ ਪਾਗਲਖਾਨੇ ਦੇ ਵਿੱਚ ਜਾ ਕੇ ਉਹ ਜਦੋਂ ਉੱਥੇ ਹੈ ਨਾ ਸਿਕਿਉਰਿਟੀ ਗਾਰਡ ਨੂੰ ਦੱਸਦੇ ਆ ਵੀ ਜਸਵੀਰ ਕੌਰ ਨਾਂ ਦੀ ਔਰਤ ਆ ਫਲਾਣੇ ਪਿੰਡ ਤੋਂ, ਅਸੀਂ ਉਹਨੂੰ ਮਿਲਣਾ। ਸਿਕਿਉਰਿਟੀ ਗਾਰਡ ਆ ਜਿਹੜਾ ਉਹਨਾਂ ਨੂੰ ਅੰਦਰ ਭੇਜ ਦਿੰਦਾ। ਅੰਦਰ ਜਾ ਕੇ ਰਿਸੈਪਸ਼ਨ 'ਤੇ ਜਦੋਂ ਉਹ ਪੁੱਛ ਗਿੱਛ ਕਰਦੇ ਆ ਤਾਂ ਉੱਧਰੋਂ ਜਸਵੀਰ ਆ ਜਿਹੜੀ ਉਹ ਡਾਕਟਰ ਕੋਲ ਬੈਠੀ ਹੁੰਦੀ ਆ, ਉਹਦੇ ਨਾਲ ਗੱਲਾਂ ਬਾਤਾਂ ਕਰ ਰਹੀ ਹੁੰਦੀ ਆ। ਤੇ ਨਰਸ ਜਾ ਕੇ ਜਿਹੜੀ ਉਹਨੂੰ ਡਾਕਟਰਨੀ ਨੂੰ ਕਹਿੰਦੀ ਹੈਗੀ, ਮੈਡਮ, ਇਹਨਾਂ ਨੂੰ ਕੋਈ ਗੁਰਤੇਜ ਨਾਂ ਦਾ ਬੰਦਾ ਮਿਲਣ ਆਇਆ। ਤੇ ਜਸਵੀਰ ਇਹ ਗੱਲ ਸੁਣ ਕੇ ਡਾਕਟਰਨੀ ਨਾਲ ਗੱਲ ਕਰਦੀ ਕਰਦੀ ਭੱਜ ਲੈਂਦੀ ਆ, ਕੋਈ ਗੱਲ ਨਹੀਂ ਸੁਣਦੀ, ਉਹ ਉੱਥੋਂ ਭੱਜਦੀ ਆ, ਜਿੱਧਰੋਂ ਨਰਸ ਆਈ ਹੁੰਦੀ ਆ ਉੱਧਰ ਨੂੰ ਭੱਜ ਜਾਂਦੀ ਆ। ਤੇ ਆ ਕੇ ਜਦੋਂ ਉਹ ਵੇਖਦੀ ਆ ਵੀ ਉਹਨਾਂ ਦਾ ਗਵਾਂਢੀ ਤੇ ਗਵਾਂਢਣ ਖੜ੍ਹੇ ਹੁੰਦੇ ਆ ਤੇ ਕੋਲ ਗੁਰਤੇਜ ਖੜ੍ਹਾ ਹੁੰਦਾ, ਤੇ ਉਹ ਗੁਰਤੇਜ ਨੂੰ ਭੱਜ ਕੇ ਜਾ ਕੇ ਜੱਫੀ ਪਾ ਲੈਂਦੀ ਆ। ਕੋਈ ਉਹ ਸ਼ਿਕਵਾ ਨਹੀਂ ਕਰਦੀ, ਕੋਈ ਉਹ ਸ਼ਿਕਾਇਤ ਨਹੀਂ ਕਰਦੀ, ਉਹਨੂੰ ਗਲ ਨਾਲ ਲਾ ਕੇ ਤੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਇੰਨੇ ਵਰਿਆਂ ਦਾ ਜਿਹੜਾ ਉਹਦੇ ਅੰਦਰ ਵਿਰਾਗ ਭਰਿਆ ਹੁੰਦਾ, ਦਰਦ ਭਰਿਆ ਹੁੰਦਾ, ਉਹ ਦਰਦ ਸਾਰਾ ਛਲਕ ਜਾਂਦਾ। ਤੇ ਗੁਰਤੇਜ ਵੀ ਉਹਨੂੰ ਚੁੱਪ ਨਹੀਂ ਕਰਾਉਂਦਾ, ਉਹਨੂੰ ਉਵੇਂ ਨਾਲ ਲਾਈ ਰੱਖਦਾ। ਫਿਰ ਜਿਹੜੀ ਗਵਾਂਢਣ ਆ ਉਹਨੂੰ ਦਿਲਾਸਾ ਦਿੰਦੀ ਆ। ਚਲੋ ਮਾਹੌਲ ਉੱਥੇ ਬਹੁਤ ਗਮਗੀਨ ਹੋ ਜਾਂਦਾ ਤੇ ਉਹ ਡਾਕਟਰਨੀ ਵੀ ਜਿਹੜੀ ਉਹ ਵੀ ਪਿੱਛੇ ਆ ਜਾਂਦੀ ਆ। ਤੇ ਚੱਲ ਫਿਰ ਡਾਕਟਰਨੀ ਆ ਜਿਹੜੀ ਉਹ ਕਹਿੰਦੀ, ਤੁਸੀਂ ਗੁਰਤੇਜ ਹੋ ਨਾ, ਇਹਨਾਂ ਦੇ ਹਸਬੈਂਡ? ਉਹ ਕਹਿੰਦਾ, ਹਾਂਜੀ।
ਉਹ ਕਹਿੰਦੀ ਵੀ ਭਾਅ ਜੀ, ਮੈਨੂੰ ਨਹੀਂ ਪਤਾ ਵੀ ਮੈਨੂੰ ਇਹ ਗੱਲ ਕਹਿਣ ਦਾ ਹੱਕ ਹੈ ਕਿ ਨਹੀਂ, ਪਰ ਇਸ ਔਰਤ ਦੀ ਜਵਾਨੀ ਨੂੰ ਖਾਣ 'ਚ ਤੁਹਾਡਾ ਹੱਥ ਆ। ਜਦੋਂ ਇਹ ਇੱਥੇ ਆਈ ਆ ਤਾਂ ਇਹਦੀ ਹਾਲਤ ਤਰਸਯੋਗ ਸੀ, ਦੇਖਣਯੋਗ ਹੈ ਨਹੀਂ ਸੀ। ਠੀਕ ਆ, ਇਹ ਹੁਣ ਠੀਕ ਹੋ ਗਈ ਆ, ਪਰ ਇਹਨੇ ਜੋ ਇੰਨਾ ਕੁਛ ਹੰਢਾਇਆ ਉਹ ਸਿਰਫ ਤੁਹਾਡੀ ਵਜ੍ਹਾ ਨਾਲ ਹੰਢਾਇਆ। ਔਰਤਾਂ ਦਾ ਸਬਰ ਆ ਜਿਹੜਾ ਉਹ ਇੰਨਾ ਵੀ ਨਾ ਪਰਖੋ ਕਿ ਔਰਤਾਂ ਪਾਗਲ ਹੋ ਜਾਣ। ਇਹ ਪਾਗਲ ਵੀ ਹੋ ਗਈ ਸੀ, ਪਰ ਇਹ ਤੁਹਾਨੂੰ ਨਹੀਂ ਭੁੱਲੀ ਸੀ। ਅਤੇ ਤੁਸੀਂ ਕਿਹੜੀ ਇਹੋ ਜਿਹੀ ਜਾ ਕੇ ਕਬੀਲਦਾਰੀ ਦੇ ਵਿੱਚ ਉਲਝ ਗਏ ਕਿ ਤੁਸੀਂ ਹਾਲ ਚਾਲ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਤਾਂ ਫਿਰ ਗੁਰਤੇਜ ਉੱਥੇ ਡਾਕਟਰਨੀ ਦੇ ਸਾਹਮਣੇ ਹੀ ਆਪਣਾ ਹਾਲ ਬਿਆਨ ਕਰਦਾ ਅਤੇ ਦੱਸਦਾ ਕਿ ਜਦੋਂ ਮੈਂ ਗਿਆ ਤਿੰਨ ਸਾਲ ਤੱਕ ਸਭ ਕੁਛ ਠੀਕ ਸੀ ਅਤੇ ਮੈਂ ਜਿਹੜਾ ਕੰਮ ਸੀ ਉੱਥੇ ਚੋਰੀ ਦਾ ਕਰਦਾ ਸੀ, ਵੀ ਵਰਕ ਪਰਮਿਟ ਹੈ ਨਹੀਂ ਸੀ ਮੇਰੇ ਕੋਲ। ਜਿਹੜੇ ਮੇਰੇ ਦੋਸਤ ਨੇ ਮੈਨੂੰ ਬੁਲਾਇਆ ਸੀ, ਉਹਨੇ ਮੈਥੋਂ ਪੈਸੇ ਤਾਂ ਕਾਫੀ ਲੈ ਲਏ ਸੀ, ਕਿਸੇ ਏਜੰਟ ਦੇ ਨਾਲ ਰਲੀ ਭੁਗਤ ਸੀ ਉਹਦੀ, ਵੀਜ਼ਾ ਮੇਰਾ ਲਗਵਾਤਾ ਸੀ, ਪਰ ਜਿਹੜੀ ਫੈਕਟਰੀ 'ਚ ਮੈਂ ਕੰਮ ਕਰਦਾ ਸੀ ਉਹ ਫੈਕਟਰੀ ਵੀ ਜਿਹੜੀ ਉਹ ਲੀਗਲੀ ਸਹੀ ਨਹੀਂ ਸੀ। ਅਤੇ ਉਸ ਫੈਕਟਰੀ 'ਤੇ ਇੱਕ ਦਿਨ ਛਾਪਾ ਵੱਜਦਾ ਅਤੇ ਜਿੰਨੇ ਵੀ ਉੱਥੇ ਮਜ਼ਦੂਰ ਕੰਮ ਕਰਦੇ ਆ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਂਦਾ। ਮੈਂ ਵੀ ਉਹਨਾਂ ਮਜ਼ਦੂਰਾਂ ਵਿੱਚੋਂ ਇੱਕ ਸੀ। ਉਸ ਤੋਂ ਬਾਅਦ ਮੇਰੀ ਕੋਈ ਪੈਰਵਾਈ ਕਰਨ ਵਾਲਾ ਹੈ ਨਹੀਂ ਸੀ ਅਤੇ ਮੇਰਾ ਦੋਸਤ ਵੀ ਮੈਨੂੰ ਛੱਡ ਗਿਆ ਸੀ ਅਤੇ ਮੈਨੂੰ ਉੱਥੇ ਸਤਾਰਾਂ ਅਠਾਰਾਂ ਸਾਲ ਦੀ ਸਜ਼ਾ ਹੋ ਗਈ ਸੀ। ਅਠਾਰਾਂ ਸਾਲ ਦੀ ਸਜ਼ਾ ਦੇ ਬਾਅਦ ਮੈਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਅਤੇ ਮੈਂ ਟਿਕਟ ਜੋਗੇ ਵੀ ਮੇਰੇ ਕੋਲ ਪੈਸੇ ਨਹੀਂ ਹੁੰਦੇ। ਉਹ ਵੀ ਮੈਂ ਉੱਥੇ ਜਿਹੜਾ ਜੇਲ੍ਹ ਦੇ ਵਿੱਚ ਇੱਕ ਪੰਜਾਬੀ ਮੇਰੇ ਨਾਲ ਸੀਗਾ ਮੁੰਡਾ, ਉਹ ਵੀ ਵਿਚਾਰਾ ਇਸੇ ਤਰ੍ਹਾਂ ਹੀ ਫਸਿਆ ਸੀ। ਉਹਦੇ ਨਾਲ ਜਦੋਂ ਮੈਂ ਬਾਹਰ ਨਿਕਲਿਆ ਤਾਂ ਉਹਨੇ ਆਪਦੇ ਘਰਦਿਆਂ ਨੂੰ ਫੋਨ ਕੀਤਾ, ਉਹਨੇ ਸਾਡੀ ਦੋਨਾਂ ਦੀ ਟਿਕਟ ਕਰਵਾਈ। ਵੀ ਮੈਂ ਗਿਆ ਤਾਂ ਚੰਗੇ ਭਵਿੱਖ ਲਈ ਸੀ, ਪਰ ਮੈਂ ਤਾਂ ਆਪਣਾ ਭਵਿੱਖ ਆ ਜਿਹੜਾ ਜਮਾਂ ਹੀ ਗਾਲ ਲਿਆ। ਜਸਵੀਰ ਨੂੰ ਕਹਿੰਦਾ, ਜਸਵੀਰ ਕੌਰੇ, ਮੈਂ ਤੇਰੇ ਤੋਂ ਮਾਫੀ ਮੰਗਣ ਦੇ ਲਾਇਕ ਹੈ ਨਹੀਂ, ਤੈਨੂੰ ਜੋ ਮੈਂ ਦਰਦ ਦਿੱਤਾ ਉਹਦੀ ਮੈਂ ਕਦੇ ਵੀ ਭਰਪਾਈ ਨਹੀਂ ਕਰ ਸਕਦਾ, ਪਰ ਬਸ ਮੈਂ ਤੇਰੇ ਨਾਲ ਇੰਨਾ ਕੁ ਵਾਅਦਾ ਕਰ ਸਕਦਾ ਵੀ ਹੁਣ ਜਿੰਨੀ ਵੀ ਆਪਣੀ ਉਮਰ ਹੋਊਗੀ ਆਪਾਂ ਇਕੱਠੇ ਰਹਾਂਗੇ। ਜਸਵੀਰ ਕੌਰ ਕਹਿੰਦੀ ਵੀ ਮੈਨੂੰ ਤੇਰੇ ਨਾਲ ਕੋਈ ਸ਼ਿਕਵਾ ਨਹੀਂ, ਮੈਂ ਤੇਰੇ ਗਮ ਦੇ ਵਿੱਚ ਪਾਗਲ ਹੋਈ, ਮੈਂ ਤੈਨੂੰ ਯਾਦ ਕਰਦੀ ਸੀ ਕਿਉਂਕਿ ਪੁੱਤ ਵੀ ਮੇਰੇ ਤੋਂ ਮੁੱਖ ਮੋੜ ਗਿਆ ਸੀ। ਮੈਂ ਬਹੁਤ ਸੰਘਰਸ਼ ਕੀਤਾ, ਮੈਨੂੰ ਲੋਕ ਤਾਨੇ ਮਾਰਦੇ ਸੀ, ਗੱਲਾਂ ਕਰਦੇ ਸੀ, ਪਰ ਮੈਨੂੰ ਇਸ ਗੱਲ ਦਾ ਭਰੋਸਾ ਸੀ ਕਿ ਤੂੰ ਮੇਰੇ ਬਿਨਾਂ ਕਿਸੇ ਬਾਰੇ ਸੋਚ ਨਹੀਂ ਸਕਦਾ, ਤੂੰ ਵਿਆਹ ਨਹੀਂ ਕਰਾ ਸਕਦਾ। ਚੱਲ ਜੇ ਮੈਂ ਔਖ ਕੱਟੀ ਆ ਤੇ ਤੂੰ ਕਿਹੜਾ ਸੌਖ ਕੱਟੀ ਆ, ਤੂੰ ਜੇਲ੍ਹ ਦੀਆਂ ਰੋਟੀਆਂ ਖਾਧੀਆਂ, ਤੇਰੀ ਮਜਬੂਰੀ ਵੀ ਐਡੀ ਕਿ ਤੂੰ ਸਾਨੂੰ ਦੱਸ ਵੀ ਨਾ ਸਕਿਆ। ਪਰ ਮੈਨੂੰ ਇਸ ਗੱਲ ਦਾ ਸਕੂਨ ਆ ਕਿ ਮੇਰੇ ਮਰਨ ਤੋਂ ਪਹਿਲਾਂ ਤੂੰ ਮੈਨੂੰ ਸਾਰੀ ਸੱਚਾਈ ਦੱਸਤੀ। ਫਿਰ ਉਹ ਗੱਲ ਸੁਣ ਕੇ ਨਾ ਤਾਂ ਗੁਆਂਢੀ ਤੇ ਗੁਆਂਢਣ, ਨਾ ਡਾਕਟਰਨੀ, ਨਾ ਨਰਸ, ਕਿਸੇ ਦੇ ਕੋਲ ਕੋਈ ਸ਼ਬਦ ਹੈ ਨਹੀਂ ਸੀ ਗੱਲ ਕਰਨ ਲਈ। ਅਤੇ ਫਿਰ ਉਹੀ ਗੁਰਤੇਜ ਜਸਵੀਰ ਨੂੰ ਉੱਥੋਂ ਖੁਸ਼ੀ-ਖੁਸ਼ੀ ਲੈ ਕੇ ਜਾਂਦਾ। ਫਿਰ ਉਹ ਦੋਨੋਂ ਜੀ ਆਪਣੇ ਪੁੱਤ ਨੂੰਹ ਕੋਲ ਨਹੀਂ ਵਾਪਸ ਆਪਣੇ ਪਿੰਡ ਆਉਂਦੇ ਆ। ਪਿੰਡ ਆ ਕੇ ਉਹ ਆਪਣੇ ਘਰ ਦੇ ਵਿੱਚ ਉੱਗਿਆ ਹੋਇਆ ਜਦੋਂ ਘਾਹ ਦੇਖਦੇ ਆ, ਉਹ ਦੋ ਚਾਰ ਦਿਨ ਉਹ ਗੁਆਂਢੀਆਂ ਦੇ ਘਰ ਰਹਿੰਦੇ ਆ। ਫਿਰ ਗੁਰਤੇਜ ਕਿਸੇ ਨੂੰ ਲਾ ਕੇ ਆਪਣੇ ਘਰ ਦੀ ਸਫਾਈ ਕਰਾਉਂਦਾ, ਉਸ ਉੱਗੇ ਹੋਏ ਘਾਹ ਵਾਲੇ ਮਕਾਨ ਨੂੰ ਉਹ ਵਧੀਆ ਘਰ ਬਣਾ ਲੈਂਦੇ ਆ।
ਹੁਣ ਉਹ ਦੋਨੋਂ ਜੀ ਇੱਕ ਦੂਜੇ ਤੋਂ ਬਿਨਾਂ ਇੱਕ ਇੰਚ ਵੀ ਬਾਹਰ ਨਹੀਂ ਜਾਂਦੇ, ਇਕੱਲੇ ਕਿਤੇ ਨਹੀਂ ਜਾਂਦੇ। ਉਹਨਾਂ ਨੂੰ ਇਹ ਆ ਕਿ ਜਿਹੜਾ ਗਮ ਅਸੀਂ ਆਪਣੀ ਜਵਾਨੀ ਦੇ ਪਹਿਰੇ ਹੰਢਾਇਆ, ਹੁਣ ਉਹ ਇਹੀ ਅਰਦਾਸ ਕਰਦੇ ਆ ਕਿ ਮੌਤ ਵੀ ਸਾਨੂੰ ਇਕੱਠਿਆਂ ਨੂੰ ਆਵੇ। ਉਹਨਾਂ ਦੀ ਜਵਾਨੀ ਦੇ ਦਿਨਾਂ ਦੇ ਵਿਛੋੜੇ ਦਾ ਜੋ ਦਰਦ ਉਹਨਾਂ ਨੇ ਹੰਢਾਇਆ, ਉਹ ਸ਼ਾਇਦ ਨਾ ਤਾਂ ਕਿਸੇ ਸ਼ਬਦਾਂ ਰਾਹੀਂ ਅਤੇ ਨਾ ਹੀ ਕਿਸੇ ਭਾਵਨਾਵਾਂ ਰਾਹੀਂ ਅਸੀਂ ਉਹਨੂੰ ਦੱਸ ਨਹੀਂ ਸਕਦੇ। ਜਿਹੜੀ ਗੱਲ ਜਿਹੜੇ ਬੰਦੇ ਨਾਲ ਬੀਤਦੀ ਆ, ਉਹ ਉਸੇ ਨੂੰ ਹੀ ਪਤਾ ਹੁੰਦਾ। ਅਤੇ ਇਹ ਗੱਲ ਬਿਲਕੁਲ ਸੱਚ ਵੀ ਆ, ਬਹੁਤ ਸਾਰੀਆਂ ਔਰਤਾਂ ਦੇ ਵਿੱਚ ਇੰਨਾ ਸਬਰ ਹੁੰਦਾ ਵੀ ਉਹ ਮੌਤ ਤੱਕ ਆਪਣੇ ਪਤੀ ਦਾ ਇੰਤਜ਼ਾਰ ਕਰ ਸਕਦੀਆਂ ਨੇ, ਜਿਵੇਂ ਕਿ ਜਸਵੀਰ ਨੇ ਕੀਤਾ। ਉਦੋਂ ਸਮੇਂ ਚੰਗੇ ਸੀ, ਕਰ ਲੈਂਦੇ ਸੀ ਇੰਤਜ਼ਾਰ। ਅੱਜ ਕੱਲ੍ਹ ਤਾਂ ਰਿਸ਼ਤੇ ਜਿਹੜੇ ਬਹੁਤ ਨਾਜ਼ੁਕ ਹੋ ਗਏ ਆ, ਅੱਜ ਕੱਲ੍ਹ ਤਾਂ ਦੋ ਮਹੀਨਿਆਂ ਬਾਅਦ ਹੀ ਨਵਾਂ ਰਿਸ਼ਤਾ ਸ਼ਾਇਦ ਜੁੜ ਜਾਂਦਾ। ਪਰ ਜਸਵੀਰ ਦੇ ਸਬਰ ਨੇ ਆਖਰਕਾਰ ਇੱਕ ਦਿਨ ਉਹਨੂੰ ਗੁਰਤੇਜ ਨਾਲ ਮਿਲਾ ਦਿੱਤਾ। ਜਸਵੀਰ ਅਤੇ ਗੁਰਤੇਜ ਦੀ ਇਹ ਦਰਦ ਭਰੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।